ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜੁੜੇ ਹਾਂ ਤੁਹਾਡੇ ਨਾਲ ਬਰਕਤ ਟਾਕ ਸ਼ੋਅ ਲੈ ਕੇ। ਅੱਜ ਸਾਡੇ ਨਾਲ ਜੁੜੇ ਨੇ Yadwinder Singh ਸਰ। ਅੱਜ ਆਪਾਂ ਉਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਉਹਨਾਂ ਦੇ ਜ਼ਿੰਦਗੀ ਦੇ ਅਨੁਭਵ ਕੀ ਨੇ।
ਸਤਿ ਸ਼੍ਰੀ ਅਕਾਲ ਜੀ। ਅ, ਮੈਂ Yadwinder Singh, head teacher, Tungwali, Bhucho ਮੰਡੀ ਕੋਲੇ ਸਾਡਾ ਸਕੂਲ ਹੈ ਅਤੇ ਉੱਥੇ ਮੈਂ ਅ, ਅ, ਸਕੂਲ ਦੇ ਵਿੱਚ ਬਤੌਰ ਮੁੱਖ ਅਧਿਆਪਕ ਕੰਮ ਕਰ ਰਿਹਾ।
ਜੀ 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 ਜੀ। ਤੇ ਸਰ, ਜਿੱਦਾਂ ਆਪਾਂ ਡਿਸਕਸ਼ਨ ਕਰ ਰਹੇ ਸੀ ਪਹਿਲਾਂ ਵੀ ਜੋ ਅੱਜ ਦੀ ਆਰਥਿਕ ਹਾਲਾਤ ਕੀ ਨੇ ਪੰਜਾਬ ਦੇ, ਜੇ ਆਉਣ ਵਾਲੇ ਪੰਜਾਬ ਦੇ ਕੀ ਹਾਲਾਤ ਹੋ ਸਕਦੇ ਆ?
ਦੇਖੋ ਜੀ, ਪੰਜਾਬ ਦੇ ਆਰਥਿਕ ਹਾਲਾਤ ਦੀ ਤੁਸੀਂ ਗੱਲ ਕੀਤੀ। ਆਰਥਿਕ ਹਾਲਾਤ ਪੰਜਾਬ ਦਾ ਜੇ ਵਿੱਤੀ ਆਯੋਗ ਦੀ ਰਿਪੋਰਟ ਦੇਖੀਏ, ਅਖਬਾਰਾਂ ਵੀ ਅਸੀਂ ਸਾਰੇ ਪੜ੍ਹਦੇ ਹਾਂ, ਸੋਸ਼ਲ ਮੀਡੀਆ ਵੀ ਸਾਰੇ ਵਾਚ ਕਰਦੇ ਹਾਂ।
ਹਾਂਜੀ। ਜੀ ਜੀ।
ਵਿੱਤੀ ਹਾਲਾਤ ਪੰਜਾਬ ਦੇ ਕਾਫੀ ਮਾੜੇ ਨੇ ਔਰ ਜਾਣ ਬੁੱਝ ਕੇ ਜੋ ਸੰਸਥਾਵਾਂ ਜਾਂ ਏਜੰਸੀਆਂ ਮੁਲਕ ਨੂੰ ਚਲਾ ਰਹੀਆਂ ਨੇ, ਉਹ ਇਹਨੂੰ ਹੋਰ ਵੀ ਭਿਅੰਕਰ ਰੂਪ ਦੇ ਵਿੱਚ ਪੇਸ਼ ਕਰ ਰਹੀਆਂ ਨੇ।
ਓਕੇ। ਹਾਂਜੀ। ਜੀ ਜੀ।
ਦੇਖੋ ਜੀ, ਸਭ ਤੋਂ ਵੱਡਾ ਇਨਕਮ ਟੈਕਸ ਦੇਣ ਵਾਲਾ ਸੂਬਾ ਹੈ ਮਹਾਰਾਸ਼ਟਰ।
ਜੀ ਜੀ।
ਕਰਜ਼ਾ ਤਾਂ ਉਸ ਸੂਬੇ ਦੇ ਵਿੱਚ ਵੀ ਹੈ, ਕਰਜ਼ਾ ਯੂਪੀ ਦੇ ਵਿੱਚ ਵੀ ਬਹੁਤ ਹੈ, ਪਰ ਪੰਜਾਬ ਦੇ ਕਰਜ਼ੇ ਨੂੰ ਜਾਣ ਬੁੱਝ ਕੇ ਮੀਡੀਆ ਦੇ ਵਿੱਚ ਹਾਈਲਾਈਟ ਕੀਤਾ ਜਾ ਰਿਹਾ ਹੈ ਕਿ ਪੰਜਾਬ ਤਾਂ ਡੁੱਬਣ ਕਿਨਾਰੇ ਹੈ।
ਜੀ ਜੀ। ਜੀ।
ਪੰਜਾਬ ਦੇ ਹਾਲਾਤ ਉੱਨੀ ਸੌ ਅਠੱਤਰ ਦੇ ਵਿੱਚ ਨਕਸਲਵਾਦ ਦੇ ਵੇਲੇ ਵੀ ਬਹੁਤ ਸਾਰਾ ਪੁਲਿਸ ਫੋਰਸ ਆਈ, ਕਰਜ਼ਾ ਪੰਜਾਬ 'ਤੇ ਚੜ੍ਹਿਆ, ਉਹ ਪੰਜਾਬ ਦੇ ਸਿਰ ਹੀ ਪਾ ਦਿੱਤਾ ਗਿਆ।
ਹਾਂਜੀ ਹਾਂਜੀ। ਜੀ। ਓਕੇ।
ਉਸ ਤੋਂ ਬਾਅਦ ਟੈਰਰਿਜ਼ਮ ਦਾ ਦੌਰ ਆਇਆ, ਉਸ ਤੋਂ ਬਾਅਦ ਬਹੁਤ ਪੁਲਿਸ ਫੋਰਸ ਪੰਜਾਬ ਦੇ ਵਿੱਚ ਰਹੀ, ਪੈਰਾ ਮਿਲਟਰੀ ਪੰਜਾਬ ਦੇ ਵਿੱਚ ਰਹੀ, ਪੰਜਾਬ ਦੇ ਵਿੱਚ ਸਕੂਲਾਂ ਅਤੇ ਸਰਕਾਰੀ ਸੰਸਥਾਵਾਂ ਦੇ ਵਿੱਚ ਰਹਿੰਦੀ ਰਹੀ, ਉਹਦਾ ਖਰਚਾ ਵੀ ਸਾਰਾ ਪੰਜਾਬ ਦੇ ਵਿੱਚ ਸਿਰ ਪੈਂਦਾ ਰਿਹਾ।
ਜੀ। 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 ਹਾਂਜੀ ਹਾਂਜੀ। ਜੀ।
ਉਸ ਤੋਂ ਬਾਅਦ ਪੰਜਾਬ ਇੱਕ ਛੋਟਾ ਜਿਹਾ ਸੂਬਾ ਹੈ, ਇਹਦੇ ਤੋਂ ਖੇਤੀਬਾੜੀ ਪ੍ਰਧਾਨ ਸੂਬਾ ਹੈ, ਜ਼ਿਆਦਾ ਵੱਡੀ ਇੰਡਸਟਰੀ ਹੈ ਨਹੀਂ।
ਜੀ। ਜੀ ਜੀ। ਜੀ।
ਜੇ ਲੁਧਿਆਣੇ ਨੂੰ ਮਨਫੀ ਕਰ ਦਈਏ, ਪੰਜਾਬ ਦੇ ਵਿੱਚ ਤਾਂ ਕੁਛ ਹੈ ਹੀ ਨਹੀਂ।
ਹਾਂਜੀ ਹਾਂਜੀ।
ਇਸ ਦੇ ਮੁਕਾਬਲੇ ਹਰਿਆਣਾ ਪੰਜਾਬ ਦੇ ਨਾਲੋਂ ਬਹੁਤ ਹੀ ਜ਼ਿਆਦਾ ਤਰੱਕੀ ਕਰ ਗਿਆ।
ਜੀ, ਇਹਦੇ ਕਾਰਨ ਕੀ ਹੋ ਸਕਦੇ ਵੀ ਹਰਿਆਣਾ ਦੇ ਤਰੱਕੀ ਤੇ ਪੰਜਾਬ ਦੀ?
ਪੰਜਾਬ ਇੱਕ ਸਰਹੱਦੀ ਸੂਬਾ ਹੈ।
ਜੀ।
ਪੰਜਾਬ ਦੇ ਲੋਕਾਂ ਦੀ ਸੋਚ ਅਰੇ ਔਰ ਤਾਸੀਰ ਦੂਜੇ ਸਾਰੇ ਮੁਲਕ ਨਾਲੋਂ ਅਲੱਗ ਹੈ।
ਜੀ। ਜੀ।
ਪੰਜਾਬੀਆਂ ਨੇ ਹੀ ਨੱਬੇ ਪਰਸੈਂਟ ਕੁਰਬਾਨੀਆਂ ਮੁਲਕ ਨੂੰ ਆਜ਼ਾਦ ਕਰਾਉਣ 'ਚ ਕੀਤੀਆਂ।
ਜੀ ਜੀ।
ਇਹ ਉਹ ਲੋਕ ਭਲੀ ਭਾਂਤੀ ਜਾਣੂ ਨੇ ਜਿਹੜੇ ਇਸ ਮੁਲਕ ਨੂੰ ਚਲਾ ਰਹੇ ਨੇ, ਜਾਂ ਜਿੱਦਾਂ ਕਹਿ ਲਈਏ ਚਲਾਉਣ ਵਾਲਾ ਕੋਈ ਹੋਰ ਹੈ, ਡੀਪ ਸਟੇਟ ਕੋਈ ਹੋਰ ਹੈ।
ਜੀ। ਜੀ ਜੀ।
ਹੁਣ ਡੀਪ ਸਟੇਟ ਨੂੰ ਸਮਝਣ ਵਾਲੇ ਸਾਰੇ ਸਮਝਦੇ ਨੇ ਕਿ ਮੁਲਕ ਦਾ ਰਿਮੋਟ ਕੰਟਰੋਲ ਕਿਹਦੇ ਕੋਲੇ ਆ।
ਜੀ ਜੀ। ਜੀ।
ਉਹਨਾਂ ਨੂੰ ਪਤਾ ਹੈ ਇਹ ਸੋਚ ਕਿਹੋ ਜਿਹੀ ਰੱਖਦੇ ਨੇ, ਜਾਂ ਉਸਾਰੂ ਲਾ ਲਓ, ਜੁਝਾਰੂ ਲਗਾ ਲਓ। ਸਮੇਂ-ਸਮੇਂ 'ਤੇ ਸਰਕਾਰਾਂ ਸਾਡੀ ਤਸਵੀਰ ਚੈੱਕ ਕਰਦੀਆਂ ਰਹਿੰਦੀਆਂ ਨੇ।
ਜੀ।
ਕਦੇ
ਜਿੱਦਾਂ ਕਿ ਹੁਣ ਅੱਜ ਆਪਣਾ ਮੋਰਚਾ ਚੱਲ ਰਿਹਾ ਕਿਸਾਨੀ ਅੰਦੋਲਨ ਦਾ ਲਾ ਲਓ।
ਹਾਂਜੀ, ਪਹਿਲਾਂ ਕਿਸਾਨ ਬਿੱਲ ਲਿਆਂਦੇ, ਉਹ ਬਿੱਲ ਉਸ ਸਮੇਂ ਜਾਣ ਬੁੱਝ ਕੇ ਲੈ ਕੇ ਆਉਂਦੇ ਜਦੋਂ ਲੋਕਾਂ ਨੂੰ ਕਰੋਨਾ ਤੋਂ ਡਰਾ ਕੇ ਘਰਾਂ ਦੇ ਵਿੱਚ ਤਾੜਿਆ ਗਿਆ ਸੀ।
ਜੀ ਜੀ। ਜੀ ਜੀ।
ਹਕੂਮਤ ਨੂੰ ਲੱਗਿਆ ਕਿ ਇਹ ਬੜਾ ਸੁਨਹਿਰੀ ਸਮਾਂ ਹੈ, ਹੁਣ ਲੋਕ ਡਰੇ ਬੈਠੇ ਆ।
ਜੀ।
ਇੱਕ ਕਿਤਾਬ ਹੈ ਜੀ ਸਦਮਾ ਸਿਧਾਂਤ, ਅਮਰੀਕਾ ਦੀ ਇੱਕ ਰਾਈਟਰ ਨੇ ਲਿਖੀ ਹੈ।
ਜੀ। ਜੀ ਜੀ।
ਉਹਨਾਂ ਨੇ ਵੀ ਸਾਫ਼ ਲਿਖਿਆ, ਪਹਿਲਾਂ ਲੋਕਾਂ ਨੂੰ ਸਦਮਾ ਦਿਓ, ਫਿਰ ਡਰੇ ਹੋਏ ਮਨੁੱਖ ਤੋਂ ਜਿੱਥੇ ਮਰਜ਼ੀ ਅੰਗੂਠਾ ਲਵਾ ਲਓ।
ਜੀ ਜੀ।
ਸਾਨੂੰ ਪਹਿਲਾਂ ਡਰਾਇਆ ਗਿਆ ਕਿ ਕਰੋਨਾ ਆ ਗਿਆ, ਘਰਾਂ 'ਚ ਵੜ ਜਾਓ, ਉਸ ਤੋਂ ਬਾਅਦ ਲੋਕਡਾਊਨ ਲਗਾ ਦਿੱਤਾ ਗਿਆ।
ਕਰੋਨਾ ਵੀ ਇੱਕ ਸਾਜ਼ਿਸ਼ ਤਹਿਤ ਸੀ ਤੁਹਾਡੇ ਮੁਤਾਬਕ?
ਹੁਣ ਆਪਾਂ ਜੇ ਇਹ ਸ਼ਬਦ ਵਰਤਾਂਗੇ ਤਾਂ ਹੋ ਸਕਦਾ ਇਹ ਪੋਡਕਾਸਟ ਬੈਨ ਕਰ ਦੇਣ, ਜਾਂ ਉਹ ਜਿਨ੍ਹਾਂ ਦੇ ਹੱਥ ਦੇ ਵਿੱਚ ਸਾਰਾ ਹੈਗਾ ਸਿਸਟਮ, ਜ਼ੁਕਰਬਰਗ ਸਾਹਿਬ ਜੋ ਵੀ ਹੈਗੇ ਨੇ ਐਕਸ ਵਾਈ ਜ਼ੈਡ।
ਜੀ ਜੀ। ਹਾਂਜੀ ਹਾਂਜੀ।
ਹੁਣ ਆਪਾਂ ਕੁਛ ਕੁ ਸੰਕੇਤਕ ਭਾਸ਼ਾ ਦਾ ਪ੍ਰਯੋਗ ਕਰਾਂਗੇ, ਜਿਵੇਂ ਉਹਦੇ ਵਾਸਤੇ ਆਪਾਂ ਸੰਜੀਵਨੀ ਬੂਟੀ ਦਾ ਪ੍ਰਯੋਗ ਕਰ ਸਕਦੇ ਹਾਂ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਸਦਮਾ ਸਿਧਾਂਤ ਦੇ ਵਿੱਚ ਦੇ ਤਹਿਤ ਲੋਕਾਂ ਨੂੰ ਇੰਨਾ ਡਰਾਇਆ ਗਿਆ ਤੇ ਉਹ ਆਪ ਮੁਹਾਰੇ ਇਹ ਬੂਟੀ ਲਵਾਉਣ ਭੱਜੇ।
ਜੀ।
ਲੋਕਾਂ ਨੂੰ ਚਾਰੇ ਪਾਸੇ ਤੋਂ ਇੰਨਾ ਡਰਾ ਕੇ, ਘੇਰ ਕੇ ਮਾਨਸਿਕ ਤੌਰ 'ਤੇ ਅਪਾਹਜ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਕੀਤੀ ਹੈ। ਬਹੁਤ ਸਾਰੇ ਲੋਕ ਮਾਨਸਿਕ ਤੌਰ 'ਤੇ ਡਰੇ ਵੀ।
ਹਾਂਜੀ।
ਮੈਂ ਗਲੀ ਗੁਆਂਢ ਚੋਂ ਬਾਹਰ ਨਿਕਲਦਾ ਤਾਂ ਮੈਨੂੰ ਸੁਣਨ ਨੂੰ ਮਿਲਦਾ, ਤਿੰਨ ਨੰਬਰ ਦੇ ਵਿੱਚ ਕੇਸ ਆ ਗਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਤ ਨੰਬਰ ਦੇ ਵਿੱਚ ਕੇਸ ਆ ਗਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰ ਅਸੀਂ ਇਸ ਥਿਊਰੀ 'ਤੇ ਕੰਮ ਕਰਦੇ ਰਹੇ। ਸਾਨੂੰ ਪਤਾ ਸੀ ਇਹ ਕਨਸਪੀਰੇਸੀ ਥਿਊਰੀ ਹੈ, ਇਹਦੇ ਪਿੱਛੇ ਨਿਊ ਵਰਲਡ ਆਰਡਰ ਦੇ ਏਜੰਡੇ ਨੇ, ਇਹਦੇ ਪਿੱਛੇ ਗੱਲ ਕੁਛ ਹੋਰ ਹੈ, ਪਰਦੇ ਪਿੱਛੇ ਗੱਲ ਕੁਛ ਹੋਰ ਹੈ।
ਜੀ ਜੀ ਜੀ।
ਤੇ ਜੋ ਇਸ ਗੱਲ ਦਾ ਸ਼ਿਕਾਰ ਹੋ ਗਏ ਉਹ ਹੁਣ ਪਛਤਾ ਰਹੇ ਨੇ।
ਹਾਂਜੀ।
ਚਲੋ ਹੁਣ ਵੀ ਪਰਮਾਤਮਾ, ਅਸੀਂ ਤਾਂ ਕਹਾਂਗੇ ਕੋਈ ਡਿਟੋਕਸੀਫਿਕੇਸ਼ਨ ਕਰਕੇ ਆਪਦਾ ਸੈਟਿੰਗ ਕਰੋ।
ਜੀ ਜੀ ਜੀ।
ਤੇ ਹੁਣ ਆਪਾਂ ਜਿਹੜੀ ਮੁੱਦੇ ਤੇ ਕਰ ਰਹੇ ਸੀ ਗੱਲ ਕਿ ਆਰਥਿਕ ਹਾਲਾਤ ਹਰਿਆਣਾ ਅੱਗੇ ਕਿਉਂ ਲੰਘ ਗਿਆ, ਹਰਿਆਣਾ ਅੱਗੇ ਕਿਉਂ ਲੰਘ ਗਿਆ?
ਆਰਥਿਕ ਹਾਲਾਤ। ਜੀ ਜੀ ਜੀ।
ਪੰਜਾਬ ਸਰਹੱਦੀ ਸੂਬਾ ਹੈ, ਇੱਥੇ ਕੋ ਮਤਲਬ ਨਾਲ ਪਾਕਿਸਤਾਨ ਦੀ ਹੱਦ ਲੱਗਦੀ ਹੈ।
ਜੀ।
ਸਮੇਂ-ਸਮੇਂ ਤੇ ਇੱਥੇ ਕਿਸੇ ਵਿਸ਼ੇਸ਼ ਤਾਕਤਾਂ ਦੁਆਰਾ ਹੀ ਹਾਲਾਤ ਖਰਾਬ ਕੀਤੇ ਜਾਂਦੇ ਰਹੇ।
ਜੀ ਜੀ।
ਮੈਂ ਤੁਹਾਨੂੰ ਉਦਾਹਰਨ ਦਿੱਤੀ ਸੀ, ਫਿਰ ਬਾਨਵੇਂ ਤੱਕ ਇਹ ਟੈਰਰਿਜ਼ਮ ਚੱਲਿਆ, ਉਹ ਸਾਰਾ ਖਰਚਾ ਵੀ ਸਾਡੇ ਸਿਰ ਪਿਆ।
ਜੀ। ਜੀ।
ਉਸ ਤੋਂ ਬਾਅਦ ਕੀ ਹੋਇਆ, ਇੱਥੇ ਕੋਈ ਚੱਜ ਦੀ ਇੰਡਸਟਰੀ ਨਹੀਂ ਆਈ।
ਜੀ।
ਇੰਡਸਟਰੀ ਇਕੱਲਾ ਖੇਤੀ ਨਾਲ ਹੀ ਸਾਰਾ ਕੁਛ ਨਹੀਂ ਹੁੰਦਾ, ਇੰਡਸਟਰੀ ਵੀ ਜ਼ਰੂਰੀ ਹੈ।
ਜੀ ਜੀ।
ਹਰਿਆਣੇ ਦੇ ਵਿੱਚ ਤੁਸੀਂ ਚਲੇ ਜਾਓ, ਤੁਹਾਨੂੰ ਪੰਜ ਪੰਜ ਕਿਲੋਮੀਟਰ ਲੰਬੀਆਂ ਚੌੜੀਆਂ ਫੈਕਟਰੀਆਂ ਮਿਲਣਗੀਆਂ।
ਹਾਂਜੀ ਹਾਂਜੀ।
ਮੈਂ ਕਹਿੰਦਾ ਜੀ ਇਕੱਲਾ ਮਾਰੂਤੀ ਦਾ ਪਲਾਂਟ ਹੀ ਤਿੰਨ ਜ਼ਿਲ੍ਹਿਆਂ ਜਿੰਨਾ ਰੈਵਨਿਊ ਦਿੰਦਾ ਹੈ।
ਜੀ ਜੀ।
ਸਾਡੇ 'ਚ ਉਹ ਘਾਟ ਰਹਿ ਗਈ। ਅਤੇ ਜਦੋਂ ਇੱਥੇ ਅੱਤਵਾਦ ਦਾ ਦੌਰ ਰਿਹਾ ਤਾਂ ਚੰਗੇ ਚੰਗੇ ਇੰਡਸਟਰੀਲਿਸਟ ਸਟੇਟ ਛੱਡ ਕੇ ਹਰਿਆਣੇ 'ਚ ਸ਼ਿਫਟ ਹੋ ਗਏ।
ਹਾਂਜੀ। ਜੀ।
ਉਹਨਾਂ ਨੂੰ ਇੱਥੇ ਅਸੁਰੱਖਿਅਤ ਮਹਿਸੂਸ ਕਰਦੇ ਸੀ। ਕਹਿੰਦੇ ਕਹਾਉਂਦੇ ਆੜ੍ਹਤੀਏ, ਪ੍ਰੋਫੈਸਰ ਔਰ ਡਾਕਟਰ ਸਟੇਟ ਛੱਡ ਕੇ ਪੰਚਕੂਲਾ ਸ਼ਿਫਟ ਹੋ ਗਏ।
ਜੀ। ਪਰ ਇਸ ਅਕੋਰਡਿੰਗ ਤਾਂ ਇਹ ਹੋ ਸਕਦਾ ਵੀ ਆਉਣ ਵਾਲਾ ਜੋ ਪੰਜਾਬ ਦੇ ਭਵਿੱਖ ਆ ਜਾਂ ਜਾਂ ਆਉਣ ਵਾਲਾ ਯੂਥ ਆ ਜਾਂ ਆਉਣ ਵਾਲੀ ਜਨਰੇਸ਼ਨ ਆ, ਉਹ ਫਿਰ ਖਤਰੇ 'ਚ ਆ।
ਖਤਰੇ ਦੇ ਵਿੱਚ ਹੀ ਕਹਿ ਸਕਦੇ ਹਾਂ ਜੀ। ਅਸਲ 'ਚ ਮੁਲਕ ਨੂੰ ਚਲਾਉਣ ਵਾਲੀਆਂ ਤਾਕਤਾਂ ਚਾਹੁੰਦੀਆਂ ਨੇ ਕਿ ਪੰਜਾਬੀ ਵੀ ਉਸੇ ਤਰ੍ਹਾਂ ਦਾ ਵਿਵਹਾਰ ਕਰਨ ਜਿਸੇ ਤਰ੍ਹਾਂ ਦਾ ਵਿਵਹਾਰ ਯੂਪੀ ਬਿਹਾਰ ਦੇ ਲੋਕ ਕਰਦੇ ਨੇ।
ਜੀ।
ਵੀ ਜਿਵੇਂ ਕਹਿਤਾ ਤਹਾਂ ਤੋਂ ਕਿ ਆਹ ਨਾਅਰਾ ਲਾਓ, ਆਹ ਨਾਅਰਾ ਲਾਓ, ਤੁਹਾਡੀ ਵੱਖਰੀ ਸੋਚ, ਤੁਹਾਡੀ ਵੱਖਰੀ ਪਹਿਚਾਣ ਉਹਨਾਂ ਨੂੰ ਚੁੱਭਦੀ ਹੈ।
ਜੀ।
ਉਹ ਸਿੱਧਾ ਚਾਹੁੰਦੇ ਆ ਵੀ ਜਿਵੇਂ ਅਸੀਂ ਜੇ ਕਹਿਤਾ ਦੋ ਤੇ ਦੋ ਚਾਰ ਹੁੰਦੇ ਨੇ, ਤੁਸੀਂ ਵੀ ਕਹੋ ਦੋ ਤੇ ਦੋ ਚਾਰ ਹੁੰਦੇ ਨੇ, ਚੱਲ ਹਿਸਾਬ ਦੇ ਮੁਤਾਬਕ ਇਹ ਸਹੀ ਹੈ। ਉਹ ਚਾਹੁੰਦੇ ਨੇ ਕਿ ਜੇ ਅਸੀਂ ਕਹਿਤਾ ਐਤਵਾਰ ਨੂੰ ਬੁੱਧਵਾਰ ਕਹੋ ਤਾਂ ਤੁਸੀਂ ਬੁੱਧਵਾਰ ਕਹੋ।
ਹਾਂਜੀ। ਜੀ।
ਪਰ ਇਹ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੋਂ ਦੇ ਲੋਕ ਇਸ ਤਰ੍ਹਾਂ ਨਹੀਂ ਕਰਦੇ। ਇਹ ਹਮੇਸ਼ਾ ਸੈਂਟਰ ਦੇ ਉਲਟ ਚੱਲੇ ਨੇ।
ਜੀ ਜੀ। ਜੀ ਜੀ।
ਜਦੋਂ ਇੰਦਰਾ ਗਾਂਧੀ ਸਾਰੇ ਬਹੁਤੀਆਂ ਸਟੇਟਾਂ ਤੇ ਰਾਜ ਕਰਦੀ ਰਹੀ, ਪਰ ਪੰਜਾਬ ਉਹਦੇ ਹੱਥ ਨਹੀਂ ਆਇਆ।
ਜੀ।
ਹੁਣ ਮੋਦੀ ਸਾਹਿਬ ਬਹੁਤ ਸਾਰੀਆਂ ਸਟੇਟਾਂ ਤੇ ਰਾਜ ਕਰ ਰਹੇ ਹੈ, ਪਰ ਪੰਜਾਬ ਹੱਥ ਨਹੀਂ ਆ ਰਿਹਾ।
ਜੀ। ਪੰਜਾਬ ਹੱਥ ਨਹੀਂ ਆ ਰਿਹਾ।
ਹੁਣ ਉਹਨਾਂ ਨੇ ਹੱਥ ਕਿਵੇਂ ਲੈਣਾ, ਹੱਥ ਕਿਵੇਂ ਕਰਨਾ, ਕਿਸੇ ਖੇਤਰੀ ਪਾਰਟੀ ਨੂੰ ਇੰਨਾ ਜ਼ਿਆਦਾ ਬਦਨਾਮ ਕਰਕੇ ਉਹਨੂੰ ਪ੍ਰਚਾਰਿਆ ਤੇ ਪ੍ਰਸਾਰਿਆ ਤੇ ਸਾਨੂੰ ਲੱਗਣ ਲੱਗ ਗਿਆ ਕਿ ਆਹ ਇੱਕ ਨਵੀਂ ਪਾਰਟੀ ਆ ਗਈ, ਪਤਾ ਹੀ ਹੈ ਹੁਣ ਕਿਹੜੀ ਹੈ, ਵੀ ਇਹੀ ਸਾਡਾ ਕੁਛ ਹੱਲ ਕਰੂਗੀ।
ਜੀ। ਜੀ ਜੀ। ਹਾਂਜੀ।
ਲੇਕਿਨ ਤਿੰਨ ਸਾਲ ਲੰਘ ਗਏ, ਤਾਂ ਵੀ ਦੇਖ ਲਓ, ਖੇਤਰੀ ਪਾਰਟੀ ਬਿਨਾਂ ਸੂਬੇ ਦਾ ਗੁਜ਼ਾਰਾ ਨਹੀਂ ਹੈ।
ਨਹੀਂ ਹੋ ਸਕਦਾ।
ਪੰਜਾਬ ਦਾ ਕਦੇ ਵੀ ਫਾਇਦਾ ਹੋਇਆ ਤਾਂ ਉਹ ਖੇਤਰੀ ਪਾਰਟੀ ਨੇ ਹੀ ਕਰਿਆ।
ਜੀ।
ਕਿਸੇ ਵੀ ਵਰਗ ਦਾ ਫਾਇਦਾ ਹੋਇਆ, ਖੇਤਰੀ ਪਾਰਟੀ ਨੇ ਹੀ ਕਰਿਆ।
ਜੀ।
ਇਹਨੂੰ ਜਿਉਂਦਾ ਰੱਖਣਾ ਔਰ ਅੱਗੇ ਲੈ ਕੇ ਜਾਣਾ ਪੰਜਾਬੀਆਂ ਨੂੰ ਅੱਜ ਦੇ ਸਮੇਂ ਦੀ ਲੋੜ ਹੈ।
ਜੀ। ਤੇ ਜੋ ਪ੍ਰਵਾਸ ਹੋ ਰਿਹਾ, ਪੰਜਾਬ ਦਾ ਯੂਥ ਬਾਹਰ ਜਾ ਰਿਹਾ, ਉੱਥੇ ਜਾ ਕੇ ਦਿਹਾੜੀਆਂ ਕਰ ਰਹੇ ਨੇ, ਪੜ੍ਹੀ ਲਿਖੀ ਆਪਣੀ ਜਨਰੇਸ਼ਨ ਦਿਹਾੜੀਆਂ ਕਰ ਰਹੀ ਹੈ, ਤੇ ਤੁਹਾਡੇ ਹਿਸਾਬ ਨਾਲ ਕੀ ਮੂਰਖਤਾ ਜਾਂ ਸਿਆਣਪਤਾ ਹੋ ਸਕਦੀ ਹੈ?
ਦੇਖੋ ਜੀ, ਪਹਿਲਾਂ ਤਾਂ ਸਾਨੂੰ ਆਹ ਮੁੱਛ ਨਹੀਂ ਜਾਣ ਦਿੰਦੀ। ਇਹ ਮੁੱਛ ਬਾਹਲੇ ਲੋਕਾਂ ਤੋਂ ਪੁੱਠੇ ਕੰਮ ਕਰਾਉਂਦੀ ਹੈ। ਜੇ ਅਸੀਂ ਬਾਹਰ ਜਾ ਕੇ ਕਿਸੇ ਟਿਮ ਹਾਰਟਨ 'ਤੇ ਕੰਮ ਕਰ ਸਕਦੇ ਹਾਂ, ਇੱਥੇ ਕੋਈ ਆਪਣਾ ਧੰਦਾ ਕੰਮ ਕਿਉਂ ਨਹੀਂ ਸ਼ੁਰੂ ਕਰ ਸਕਦੇ?
ਜੀ। ਜੀ ਜੀ।
ਸਾਡੀ ਧੌਣ ਦੇ ਵਿੱਚ ਕਿੱਲੇ ਨੇ।
ਜੀ।
ਐਕਚੁਅਲੀ ਪੰਜਾਬੀ ਮੈਂ ਕਹਾਂ ਇਹ ਨਕਾਬ ਚੜ੍ਹਾ ਕੇ ਜਿਉਂਦੇ ਨੇ ਬਾਹਲੇ, ਉੱਤੋਂ ਕੁਛ ਹੋਰ ਨੇ, ਅੰਦਰੋਂ ਕੁਛ ਹੋਰ ਨੇ। ਉੱਥੇ ਜਾ ਕੇ ਕਲੀਨਿੰਗ ਵੀ ਕਰ ਲੈਂਦੇ ਨੇ।
ਜੀ।
ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਏ ਟੂ ਜ਼ੈਡ ਜਾ ਕੇ ਦਿਹਾੜੀਆਂ ਕਰਦੇ ਆ, ਚੰਗੀਆਂ ਜੋਬਸ ਵੀ ਕਰ ਰਹੇ ਨੇ।
ਹਾਂਜੀ ਹਾਂਜੀ। ਜੀ।
ਦਿਹਾੜੀ ਫਿਰ ਉਹ ਕਰਦੇ ਨੇ ਜਿਨ੍ਹਾਂ ਕੋਲੇ ਕੋਈ ਟੈਲੈਂਟ ਨਹੀਂ ਹੈ।
ਜੀ।
ਅਸਲ 'ਚ ਸਾਡੀ ਸਿੱਖਿਆ ਨੀਤੀ ਫੇਲ ਇਸ ਕਰਕੇ ਹੋ ਗਈ, ਸਾਡਾ ਜੋਬ ਨਾਲ ਔਰ ਐਜੂਕੇਸ਼ਨ ਦਾ ਕੋਈ ਕੋਰਿਲੇਸ਼ਨ ਹੈ ਨਹੀਂ।
ਓਕੇ।
ਦੋਨਾਂ ਦਾ ਆਪਸ ਦੇ ਵਿੱਚ ਕੋਈ ਸੰਬੰਧ ਹੈ ਨਹੀਂ।
ਜੀ ਜੀ।
ਮਾਸਟਰ ਬਣਨ ਦੀ ਚਾਹ ਰੱਖਣ ਵਾਲਾ ਡਾਕਟਰ ਬਣ ਜਾਂਦਾ ਹੈ, ਡਾਕਟਰ ਬਣਦਾ ਬਣਦਾ ਕੋਈ ਸਿੰਗਰ ਬਣ ਜਾਂਦਾ ਹੈ, ਜਿਹੜਾ ਕੋਈ ਸਿੰਗਰ ਬਣਨਾ ਚਾਹੁੰਦਾ ਉਹ ਮਾਸਟਰ ਬਣ।
ਜੀ ਜੀ।
ਆਪਣੀ ਐਜੂਕੇਸ਼ਨ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਬਾਹਰਲੇ ਮੁਲਕ ਕਾਪੀ ਕਰਦੇ ਸੀ।
ਓਕੇ।
ਉਸ ਤੋਂ ਬਾਅਦ ਲਾਰਡ ਮਕਾਲੇ ਨੇ ਇਹੋ ਜਿਹਾ ਇੱਥੇ ਸਿਸਟਮ ਲੈ ਕੇ ਆਂਦਾ ਕਿ ਇਹਨਾਂ ਨੂੰ ਤਾਂ ਫਿਰ ਕਲੈਰੀਕਲ ਕੰਮ ਕਰਨ ਵਾਲੇ ਹੀ ਚਾਹੀਦੇ ਨੇ।
ਹਾਂਜੀ ਹਾਂਜੀ। ਜੀ ਜੀ ਜੀ।
ਆਪਣੇ ਸਫਲਤਾ ਦਾ ਪੈਮਾਨਾ ਔਰ ਇੰਟੈਲੀਜੈਂਸੀ ਦਾ ਪੈਮਾਨਾ ਨੰਬਰਾਂ ਦੇ ਹਿਸਾਬ ਨਾਲ ਜੋੜਿਆ ਜਾਂਦਾ ਹੈ ਕਿ ਨੱਬੇ ਪਰਸੈਂਟ ਵਾਲਾ ਹੀ ਹੁਸ਼ਿਆਰ ਹੈ।
ਜੀ ਜੀ ਜੀ। ਜੀ।
ਪਰ ਤੁਸੀਂ ਕਾਮਯਾਬ ਲੋਕਾਂ ਦੀ ਲਿਸਟ ਚੱਕ ਲਓ, ਸਚਿਨ ਕਿੰਨਾ ਕੁ ਪੜ੍ਹਿਆ, ਤੇਂਦੁਲਕਰ, ਮਾਰਕ ਜ਼ੁਕਰਬਰਗ ਕਿੰਨਾ ਕੁ ਪੜ੍ਹਿਆ, ਬਿਲ ਗੇਟਸ ਕਿੰਨਾ ਕੁ ਪੜ੍ਹਿਆ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਸਕੂਲੀ ਸਿੱਖਿਆ ਦੇ ਵਿੱਚ ਤੋਂ ਬਾਅਦ ਕਾਲਜ ਦੇ ਵਿੱਚ ਕਾਮਯਾਬ ਨਹੀਂ ਹੋਏ, ਲੇਕਿਨ ਜ਼ਿੰਦਗੀ ਦੇ ਵਿੱਚ ਬਹੁਤ ਕਾਮਯਾਬ ਹੋਏ ਹੈ।
ਹਾਂਜੀ। ਜੀ। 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 ਪਰ ਆਪਣੇ ਐਜੂਕੇਸ਼ਨ ਆ ਜੋ ਥੋੜ੍ਹੀ ਜਿਹੀ ਗਲਤ ਨਹੀਂ ਹੈਗੀ, ਜਾਂ ਬਾਹਰਲੀ ਸੂਬਿਆਂ ਨਾਲੋਂ ਜਾਂ ਬਾਹਰਲੇ ਖੇਤਰਾਂ ਨਾਲੋਂ, ਬਾਹਰਲੇ ਦੇਸ਼ਾਂ ਨਾਲੋਂ?
ਉਦਾਹਰਨ ਦੇ ਤੌਰ ਤੇ ਲੈ ਲਓ ਜੀ, ਅਧਿਆਪਕ ਭਰਤੀ ਹੋਣ ਵਾਸਤੇ ਟੈਟ ਦਾ ਪਾਸ ਟੈਸਟ ਪਾਸ ਕਰਨਾ ਪੈਂਦਾ, T E T test, teacher eligibility test.
ਜੀ। ਜੀ। ਹਾਂਜੀ।
ਉਹਦੇ ਵਿੱਚ ਜੋ ਸਿਲੇਬਸ ਆਉਂਦਾ ਹੈ ਉਹ N C E R T ਦੀਆਂ ਕਿਤਾਬਾਂ 'ਚੋਂ ਆਉਂਦਾ ਹੈ, ਪਰ ਜੋ ਸਾਡੀ ਸਟੇਟ ਦੇ ਬੱਚੇ ਪੜ੍ਹਦੇ ਨੇ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਕਿਤਾਬਾਂ ਦੇ ਵਿੱਚੋਂ ਪੜ੍ਹਦੇ ਨੇ।
ਓਕੇ। ਓਕੇ।
ਹਰਿਆਣਾ ਸੂਬਾ ਆਪਣੀ ਸਕੂਲੀ ਸਿੱਖਿਆ ਨੂੰ ਵੀ ਐਨ ਸੀ ਆਰ ਟੀ ਨਾਲ ਜੋੜ ਚੁੱਕਿਆ ਹੈ, ਪਰ ਅਸੀਂ ਪੰਜਾਬ ਦੇ ਵਿੱਚ ਸਾਡੇ ਹਾਕਮ ਜਾਂ ਇਸ ਤਰ੍ਹਾਂ ਦੇ ਨੇ ਕੁਛ ਨੇ, ਉਹਨਾਂ ਨੇ ਸਾਨੂੰ ਇਹ ਤੋਂ ਵਾਂਝਾ ਰੱਖਿਆ।
ਓਕੇ। ਜੀ ਜੀ। ਜੀ।
ਉਦਾਹਰਨ ਦੇ ਤੌਰ 'ਤੇ ਜੇ ਤੁਸੀਂ U P S C clear ਕਰਨੀ ਹੈ ਪ੍ਰੀਲਿਮਿਨਰੀ, ਤਾਂ ਤੁਹਾਨੂੰ ਸਿਲੇਬਸ ਉਹ ਐਨ ਸੀ ਆਰ ਟੀ ਦਾ ਹੀ ਆਊਗਾ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਵੀ ਤੇ ਉਹਦੇ ਵਿੱਚੋਂ ਹੀ ਆਊਗੀ।
ਹਾਂਜੀ। ਜੀ। ਜੀ।
ਲੇਕਿਨ ਅਸੀਂ ਪੜ੍ਹੀ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਿਲੇਬਸ ਜਾਂਦੇ ਹਾਂ, ਅਤੇ ਫਿਰ ਅਸੀਂ ਟੈਟ ਟੈਟ ਪਾਸ ਕਰਕੇ ਜਾਂ ਉਹ ਤੋਂ ਅੱਗੇ ਸਬਜੈਕਟ ਟੈਸਟ ਪਾਸ ਕਰਕੇ ਟੀਚਰ ਕਿਵੇਂ ਬਣ ਜਾਂਗੇ? ਕੋਈ ਔਖੇ ਸੌਖੇ ਬੱਚੇ ਕਰ ਵੀ ਲੈਂਦੇ ਆ, ਇਹ ਵੀ ਹੁਣ ਪੀ ਸੀ ਐਸ ਲੈਵਲ ਦਾ ਹੋ ਗਿਆ।
ਜੀ।
ਫਿਰ ਸਾਨੂੰ ਫਿਰ ਟੈਂਕੀਆਂ 'ਤੇ ਚੜ੍ਹਨਾ ਪੈਂਦਾ, ਫਿਰ ਸਾਨੂੰ ਧਰਨੇ ਲਾਉਣੇ ਪੈਂਦੇ ਆ, ਫਿਰ ਸਾਨੂੰ ਡਾਂਗਾਂ ਖਾਣੀਆਂ ਪੈਂਦੀਆਂ। ਜਿਹੜੇ ਅੱਜ ਦੀ ਪੀੜ੍ਹੀ ਹੈ, ਉਦਾਹਰਨ ਦੇ ਤੌਰ 'ਤੇ ਮੈਂ ਆਪਣੀ ਗੱਲ ਦੱਸਾਂ, ਮੈਂ ਦੋ ਹਜ਼ਾਰ ਅੱਠ 'ਚ ਭਰਤੀ ਹੋਇਆ।
ਜੀ ਜੀ।
ਸਾਨੂੰ ਲੱਗਦਿਆਂ ਨੂੰ ਪੰਤਾਲੀ ਸੌ ਰੁਪਈਆ ਸੈਲਰੀ ਦਿੰਦੇ ਸੀ ਉਸ ਟਾਈਮ 'ਤੇ, ਪੰਤਾਲੀ ਸੌ।
ਉਸ ਟਾਈਮ ਦੀ ਪੰਤਾਲੀ ਸੌ।
ਅਤੇ ਮੈਂ ਬਠਿੰਡੇ ਤੋਂ ਭੁੱਚੋ ਮੰਡੀ ਤੱਕ ਬੱਸ 'ਤੇ, ਉਦੋਂ ਅੱਗੇ ਇੱਕ ਪੁਰਾਣਾ ਸਕੂਟਰ ਰੱਖਿਆ ਹੋਇਆ ਸੀ, ਕਿਉਂਕਿ ਅੱਗੇ ਬੱਸ ਸਰਵਿਸ ਹੈ ਨਹੀਂ ਸੀ।
ਅੱਛਾ ਜੀ। ਠੀਕ ਹੈ ਜੀ।
ਅਸੀਂ ਉਦੋਂ ਵੀ ਗੁਜ਼ਾਰਾ ਕਰਦੇ ਸੀ।
ਜੀ।
ਹੁਣ ਇਹਨਾਂ ਨੇ ਸਕੇਲ ਸੈਂਟਰ ਨਾਲ ਜੋੜਤੇ, ਜਾਂ ਹੁਣ ਨੌਜਵਾਨਾਂ 'ਚ ਨਿਰਾਸ਼ਾ ਫੈਲ ਗਈ।
ਜੀ। ਹਾਂਜੀ।
ਉਹਨਾਂ ਨੂੰ ਐਂ ਲੱਗਦਾ ਵੀ ਜੇ ਬਾਹਰ ਨਾ ਜਾਵਾਂਗੇ ਤਾਂ ਸ਼ਾਇਦ ਕਹਾਣੀ ਖਤਮ ਹੀ ਹੈ।
ਖਤਮ।
ਅਤੇ ਕਹਿ ਹੁਣ ਉਹ ਅਸੀਂ ਤਾਂ ਧਰਨੇ ਵੀ ਲਾਉਂਦੇ ਰਹੇ, ਡਾਂਗਾਂ ਵੀ ਖਾਧੀਆਂ ਹਕੂਮਤਾਂ ਦੀਆਂ, ਸਾਡੇ 'ਤੇ ਪੁਲਿਸ ਨੇ ਗੋਲੀਆਂ ਵੀ ਚਲਾਈਆਂ, ਸਾਨੂੰ ਥਾਣਿਆਂ 'ਚ ਫੜ ਕੇ ਬੰਦ ਕਰਦੇ ਰਹੇ, ਤਸ਼ੱਦਦ ਅਸੀਂ ਝੱਲੇ।
ਜੀ ਜੀ। ਜੀ ਜੀ ਜੀ। ਹਾਂਜੀ।
ਲੇਕਿਨ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਇਹ ਤਾਂ ਚਿਪਸ ਕੁਰਕੁਰੇ ਖਾਣ ਵਾਲੀ ਹੈ। ਇਹਨਾਂ ਤੋਂ ਤਾਂ ਟੈਂਕੀਆਂ 'ਤੇ ਵੀ ਨਹੀਂ ਚੜ੍ਹਿਆ ਜਾਣਾ, ਇਹਨਾਂ ਤੋਂ ਇਹਨਾਂ ਨੂੰ ਹਾਈ ਕੋਰਟ, ਸੁਪਰੀਮ ਕੋਰਟਾਂ 'ਚ ਰਿਟਾਂ ਵੀ ਨਹੀਂ ਪੈਣੀਆਂ।
ਜੀ ਜੀ। ਹਾਂਜੀ।
ਮੋਸਟਲੀ ਸਾਡੇ ਨਾਲ ਦੇ ਕਈ ਅਧਿਆਪਕਾਂ 'ਚ
ਫਿਰ ਤਾਂ ਕਹਿਣ ਦਾ ਭਾਵ ਇਹ ਆ ਵੀ ਆਪਾਂ ਡਾਂਗਾਂ ਹੀ ਖਾਣ ਜੋਗੇ ਰਹਿ ਗਏ ਹੁਣ।
ਇਹ ਵੀ ਤੁਸੀਂ ਦੇਖੋ, ਆਪਾਂ ਐਂ ਨਹੀਂ ਕਹਿੰਦੇ ਵੀ ਸਟੇਟ ਦੇ ਆਰਥਿਕ ਹਾਲਾ ਹਾਲਾਤ ਇੱਦਾਂ ਦੇ ਬਣ ਗਏ, ਅਧਿਆਪਕ ਦੀ ਜੋਬ ਹੁਣ ਇਹਨਾਂ ਨੇ ਪਰਮਾਨੈਂਟ ਰੱਖੀ ਨਹੀਂ, ਬਹੁ ਗਿਣਤੀ ਅਧਿਆਪਕ ਕੱਚੇ ਭਰਤੀ ਕਰ ਲਏ, ਕੱਚੀ ਭਰਤੀ ਕਰ ਲਏ, ਉਹਨਾਂ ਨੂੰ ਕਿਸੇ ਟਾਈਮ ਵੀ ਇੱਕ ਲੈਟਰ ਜਾਰੀ ਕਰਕੇ ਫਾਰਗ ਕੀਤਾ ਜਾ ਸਕਦਾ।
ਜੀ ਜੀ। ਓਕੇ। ਜੀ ਜੀ।
ਉਦਾਹਰਨ ਦੇ ਤੌਰ 'ਤੇ ਕੰਪਿਊਟਰ ਟੀਚਰ ਨੇ, ਉਹ ਸੰਗਰੂਰ ਧਰਨਾ ਲਈ ਬੈਠੇ ਨੇ।
ਹਾਂਜੀ। ਜੀ ਜੀ।
ਹੋਰ ਬਹੁਤ ਅਧਿਆਪਕਾਂ ਦੀਆਂ ਮਿੰਨੀ ਬੱਸਾਂ ਵਾਂਗੂ ਨੰਬਰ ਲੱਗ ਗਏ, ਪੈਂਤੀ ਬਿਆਸੀ ਵਾਲੇ ਅਧਿਆਪਕ, ਸੱਠ ਸੱਠ ਵਾਲੇ ਅਧਿਆਪਕ, ਛਿਹੱਤਰ ਚੁਰੰਜਾ ਵਾਲੇ ਅਧਿਆਪਕ, ਨੜਿਨਵੇਂ ਸੌ ਅਠਾਨਵੇਂ ਵਾਲੇ ਅਧਿਆਪਕ।
ਜੀ ਜੀ। ਜੀ। ਜੀ।
ਫਿਰ ਇਹਨਾਂ ਨੇ ਜਾਤਾਂ ਵਰਗਾਂ 'ਚ ਵੰਡਤੇ। ਹੁਣ ਸਾਰੇ ਇੱਕ ਟਾਈਮ 'ਤੇ ਝੰਡੇ ਥੱਲੇ ਇਕੱਠੇ ਹੋ ਹੀ ਨਹੀਂ ਸਕਦੇ।
ਜੀ। ਜੀ।
ਮੈਂ ਤਾਂ ਸ਼ੁਕਰਗੁਜ਼ਾਰ ਕਰਦਾ ਹੁੰਦਾ ਵੀ ਸਾਨੂੰ ਤਾਂ ਕਿਸਾਨ ਯੂਨੀਅਨ ਬਚਾਈ ਬੈਠੀ ਹੈ। ਜਿੱਦੇ ਇਹ ਕਮਜ਼ੋਰ ਹੋ ਗਈ, ਸਾਡੇ ਸਕੂਲਾਂ ਦੀਆਂ ਉੱਦੇ ਰੌੜੀਆਂ ਵੱਟ ਦੇਣਗੇ, ਜਿਵੇਂ ਬਾਹਰਲੇ ਸੂਬਿਆਂ 'ਚ ਹੋਈ ਜਾਂਦਾ।
ਓਕੇ। ਹਾਂਜੀ ਹਾਂਜੀ।
ਸਭ ਤੋਂ ਵੱਧ ਪ੍ਰਚਾਰ ਪ੍ਰਸਾਰ ਯੋਗੀ ਆਦਿੱਤਿਆਨਾਥ ਵੱਲੋਂ ਯੂਪੀ 'ਚ ਕੀਤਾ ਜਾ ਰਿਹਾ ਔਰ ਸਭ ਤੋਂ ਪ੍ਰਾਈਵੇਟਾਈਜੇਸ਼ਨ ਐਜੂਕੇਸ਼ਨ ਦੀ ਉਹ ਸਟੇਟ 'ਚ ਕੀਤੀ ਜਾ ਰਹੀ ਹੈ।
ਜੀ। ਜੀ।
ਔਰ ਲੋਕਾਂ ਨੂੰ ਪਤਾ ਹੀ ਨਹੀਂ, ਲੋਕਾਂ ਨੂੰ ਕਿੱਧਰ ਲਾ ਰੱਖਿਆ, ਭਾਰਤ ਪਾਕਿਸਤਾਨ, ਹਿੰਦੂ ਮੁਸਲਮਾਨ, ਇਹਨਾਂ ਚੀਜ਼ਾਂ ਤੇ ਲਾ ਰੱਖਿਆ। ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਵੀ ਅਮਰੀਕਾ ਇੰਨਾ ਤਰੱਕੀ ਕਰ ਗਿਆ, ਉਹ ਕਹਿਣਗੇ ਪਾਕਿਸਤਾਨ ਤਾਂ ਸਾਡੇ ਨਾਲੋਂ ਡਾਊਨ ਹੈ, ਅਸੀਂ ਪਾਕਿਸਤਾਨ ਤੋਂ ਕੀ ਲੈਣਾ ਜੀ, ਅਸੀਂ ਪਾਕਿਸਤਾਨ ਨਾਲ ਕੰਪੈਰੀਜ਼ਨ ਕਿਉਂ ਕਰਦੇ ਹਾਂ ਆਪਦਾ, ਅਸੀਂ ਇੱਕ ਵਿਕਸਿਤ ਮੁਲਕ ਨਾਲ ਆਪਦਾ ਸਾਨੂੰ ਕੰਪੈਰੀਜ਼ਨ ਕਰਨਾ ਚਾਹੀਦਾ।
ਜੀ। ਜੀ ਜੀ।
ਤੇ ਸਮਾਜ ਦੇ ਜੋ ਹਾਲਾਤ ਨੇ ਇਹਨਾਂ ਚੋਂ ਨਿਰਾਸ਼ਾ ਉਤਪੰਨ ਇੰਨੀ ਹੋ ਗਈ, ਨੌਜਵਾਨਾਂ ਨੂੰ ਫਿਰ ਕੁਛ ਕੁ ਰਾਜਨੀਤਿਕ ਤਾਕਤਾਂ ਵਰਗਲਾ ਲੈਂਦੀਆਂ ਨੇ।
ਜੀ ਜੀ।
ਹੁਣ ਆਪਣੇ ਹਾਲਾਤ ਇੰਨੇ ਮਾੜੇ ਹੋਏ ਪਏ ਆ, ਇੱਥੇ ਕੋਈ ਇੰਡਸਟਰੀ ਲੈ ਕੇ ਆ ਕੇ ਰਾਜੀ ਨਹੀਂ।
ਜੀ।
ਗੈਂਗਸਟਰਵਾਦ ਬਹੁਤ ਵੱਧ ਗਿਆ।
ਜੀ।
ਗੈਂਗਸਟਰ ਹੁਣ ਗੁਜਰਾਤ ਦੇ ਵਿੱਚ ਵੀ ਇੰਡਸਟਰੀ ਬਹੁਤ ਹੈ, ਇੰਡਸਟਰੀਲਿਸਟ ਬਹੁਤ ਨੇ,
ਜੀ।
ਉੱਥੇ ਤਾਂ ਕੋਈ ਕਿਸੇ ਤੋਂ ਫਿਰੌਤੀ ਮੰਗਦਾ ਨਹੀਂ। ਪਰ
ਜਿੱਦਾਂ ਕਿ ਹੁਣ ਆਪਣੇ ਮੋਹਾਲੀ ਸਿਟੀ ਦੀ ਗੱਲ ਕਰ ਲਈਏ ਆਪਾਂ, ਕਾਰਪੋਰੇਟ ਬਹੁਤ ਹੀ ਆ ਚੁੱਕਿਆ ਉੱਥੇ, ਕਾਰਪੋਰੇਟ ਦੇ ਸਾਰੇ ਹੱਥ ਕਾਰਪੋਰੇਟ ਦੇ ਆ। ਉਹਦਾ ਕੀ ਵਿਚਾਰ ਆ ਵੀ ਕਾਰਪੋਰੇਟ ਦੇ ਹੱਥ ਜੋ ਆਪਣੀਆਂ ਜ਼ਮੀਨਾਂ ਲੱਗ ਰਹੀਆਂ, ਆਪਣੇ ਜਿੱਦਾਂ ਕਿ ਭਾਰਤਮਾਲਾ ਰੋਡ ਨਿਕਲ ਰਿਹਾ, ਇਹਦਾ ਆਉਣ ਵਾਲੇ ਸਮੇਂ 'ਚ ਨੁਕਸਾਨ ਹੋ ਸਕਦਾ ਜਾਂ ਆਪਾਂ ਨੂੰ ਫਾਇਦਾ ਹੋ ਸਕਦਾ ਤੁਹਾਡੇ ਮੁਤਾਬਕ?
ਦੋ ਤਰ੍ਹਾਂ ਦੀਆਂ ਗੱਲਾਂ ਨਿਕਲ ਸਕਦੀਆਂ ਜੀ, ਨੁਕਸਾਨ ਹੋਇਆ ਤਾਂ ਬਹੁਤ ਜ਼ਿਆਦਾ ਹੋਊ, ਫਾਇਦਾ ਹੋਇਆ ਤਾਂ ਵੀ ਬਹੁਤ ਜ਼ਿਆਦਾ ਹੋਊ।
ਜੀ। ਜੀ। ਜੀ।
ਭਾਰਤਮਾਲਾ ਪ੍ਰੋਜੈਕਟ ਤੁਹਾਨੂੰ ਸ਼ਾਇਦ ਪਤਾ ਹੀ ਹੋਣਾ, ਪਾਕਿਸਤਾਨ ਦਾ ਸਮਝੌਤਾ ਹੋ ਗਿਆ ਰਸ਼ੀਆ ਨਾਲ।
ਜੀ।
ਇੱਥੋਂ ਮਾਲ ਸਿੱਧਾ ਜਾਇਆ ਕਰੂ ਪਾਕਿਸਤਾਨ, ਅਫਗਾਨਿਸਤਾਨ, ਅੱਗੇ ਫਿਰ ਆਪਣਾ ਇਰਾਨ ਰੱਖ ਟੱਪ ਕੇ ਰਸ਼ੀਆ ਤੇ ਸਾਰਾ ਯੂਰਪ ਤੱਕ ਜਾਊਗਾ।
ਜੀ।
ਐਕਚੁਅਲੀ ਰੋਡਸ ਆਮ ਬੰਦੇ ਵਾਸਤੇ ਨਹੀਂ ਬਣਾਈਆਂ ਜਾ ਰਹੀਆਂ, ਇਹ ਤੇ ਕਾਰਪੋਰੇਟ ਹੀ ਚੜ੍ਹਨਗੇ, ਸੌ ਸੌ ਕਿਲੋਮੀਟਰ ਤੱਕ ਤਾਂ ਕਿਸੇ ਨੂੰ ਕੋਈ ਰਾਹ ਹੀ ਨਹੀਂ ਮਿਲਣਾ ਖੱਬੇ ਸੱਜੇ ਜਾਣ ਦਾ।
ਓਕੇ ਸਰ. ਜੀ ਜੀ ਜੀ।
ਉਸ ਤੋਂ ਬਾਅਦ ਜਦੋਂ ਕੋਈ ਵੀ ਭਾਰੀ ਇਨਵੈਸਟਮੈਂਟ ਹੁੰਦੀ ਹੈ ਲੱਖਾਂ ਹਜ਼ਾਰਾਂ ਕਰੋੜਾਂ 'ਚ, ਜੇ ਪਬਲਿਕ ਸਮਝਦੀ ਆ ਆਮ ਵੀ ਸਾਡੇ ਫਾਇਦੇ ਵਾਸਤੇ ਹੋ ਰਹੀ ਹੈ, ਤਾਂ ਉਹ ਨਿਰਾ ਝੂਠ ਹੈ।
ਜੀ ਜੀ। ਜੀ।
ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਪੋਲੇ ਹੋ ਗਏ, ਹੁਣ ਜ਼ਮੀਨਾਂ ਛੱਡ ਦੇਣਗੇ, ਨਾਲ ਦੀ ਨਾਲ ਹੀ ਸਾਰੇ ਬਾਰਡਰ ਚੱਕੇ ਜਾਣੇ ਆ।
ਹਾਂਜੀ। ਠੀਕ ਹੈ ਜੀ।
ਪਾਕਿਸਤਾਨ ਵਾਲਾ ਵਾਹਗਾ ਬਾਰਡਰ ਵੀ ਖੁੱਲ੍ਹ ਜੂ, ਇੱਥੋਂ ਦੇ ਆਲੂ ਵੀ ਉੱਧਰ ਜਾਇਆ ਕਰਨਗੇ।
ਜੀ। ਇਹ ਫਿਰ ਇੱਕ ਇਹੀ ਕਹਿ ਸਕਦੇ ਹਾਂ ਆਪਾਂ ਵੀ ਜਿਹੜਾ ਆਪਣੇ ਥੱਲੇ ਨੀਚੇ ਯੂਥ ਆ ਜਾਂ ਲੋਕ ਨੇ, ਪਬਲਿਕ ਆ, ਉਹਨਾਂ ਨੂੰ ਮੂਰਖ ਬਣਾਇਆ ਜਾਂ ਤੇ ਤਾਂ ਸਰਕਾਰਾਂ ਆਪਸ ਵਿੱਚ ਇਕੱਠੀਆਂ ਨੇ ਸਾਰੀਆਂ। Silk road.
ਪਹਿਲੀ ਗੱਲ, ਜਿਹੜੇ ਬੰਦੇ ਇਹ ਸਮਝਦੇ ਆ ਕਿ ਆਹ ਪਾਰਟੀਆਂ ਦੇ ਪੋਲੀਟੀਸ਼ਨ ਆਪਸ 'ਚ ਦੁਸ਼ਮਣ ਨੇ, ਉਹ ਸਭ ਤੋਂ ਵੱਡਾ ਬੇਵਕੂਫ ਬੰਦਾ ਉਹੀ ਹੈ।
ਹਾਂਜੀ।
ਇਹ ਦੁਸ਼ਮਣ ਕਦੇ ਨਹੀਂ ਹੁੰਦੇ, ਇਹ ਆਪ ਸਾਰੇ ਇੱਕੋ ਨੇ।
ਜੀ ਜੀ। ਜੀ ਜੀ।
ਆਪਣੇ ਸੱਤ ਕੁ ਪਰਿਵਾਰ ਨੇ ਪੰਜਾਬ ਦੇ ਵਿੱਚ, ਸੱਤ ਕੁ ਪਰਿਵਾਰ ਨੇ, ਉਹੀ ਵੰਡ ਵੰਡ ਕੇ ਮੁੱਖ ਮੰਤਰੀਸ਼ਿਪ ਉਹਨਾਂ ਕੋਲ ਆਈ ਜਾਂਦੀ ਹੈ।
ਹਾਂਜੀ। ਜੀ ਜੀ।
ਹਾਂਜੀ, ਕੋਈ ਆਪ 'ਚ ਸਾਡੂ ਹੈ, ਕੋਈ ਕਿਸੇ ਦੀਆਂ ਮਤਲਬ ਆਪਸ 'ਚ ਕੁੜਮ ਨੇ।
ਜੀ ਜੀ। ਬਸ ਇਸ ਵਾਰੀ ਪਲਟਾ ਵੱਜਿਆ ਥੋੜਾ ਜਿਹਾ।
ਨਹੀਂ, ਇਹ ਵੀ ਮਿਕਸ ਵੈਜੀਟੇਬਲ ਹੈ ਜੀ।
ਓਕੇ।
ਇਹਨਾਂ ਕੋਲ ਆਪ ਦਾ ਕੋਈ ਉਹਦਾ ਹੈ ਨਹੀਂ, ਮਤਲਬ ਪੰਜਾਬੀ ਸਿੱਧਾ ਕਹਿ ਦਈਏ ਕੋਈ ਬੇਸਿਕ ਵਰਕਰ, ਉਹ ਤੀਹ ਚਾਲੀ ਬੰਦੇ ਉੱਧਰੋਂ ਆਏ ਹੈ, ਤੀਹ ਚਾਲੀ ਬੰਦੇ ਉੱਧਰੋਂ ਆਏ ਹੈ।
ਜੀ। ਮਿਕਸਅਪ ਜਿਹਾ ਇਹਨਾਂ ਕੋਲ ਵੀ।
ਹਾਂ, ਕੋਈ ਨੀਲਿਆਂ ਚੋਂ ਆਇਆ, ਕੋਈ ਚਿੱਟਿਆਂ 'ਚ ਆਇਆ। ਹੁਣ ਆ ਕੇ ਉਹਨਾਂ ਨੇ ਕੋਈ ਹੋਰ ਪੱਗ ਬੰਨ੍ਹ ਲਈ, ਖੋਪੜੀ ਉਹੀ ਹੈ, ਪੱਗ ਬਦਲੀ ਹੈ ਇਕੱਲੀ।
ਜੀ ਜੀ। ਜੀ ਜੀ ਜੀ।
ਹਾਂਜੀ।
ਸਰਕਾਰੀ ਸਕੂਲਾਂ 'ਚ ਸਾਨੂੰ ਅੱਜ ਵੀ ਪੜ੍ਹਾਈ ਜਾਂਦੇ ਆ ਕਿ ਮਾਘ ਨਜ਼ਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ, ਪੋਹ ਵਿੱਚ ਪਾਲਾ ਖੇਸੀ ਦਾ, ਧੂਈਆਂ ਲਾ ਲਾ ਸੇਕੀ ਦਾ। ਮੈਂ ਕਹਿੰਦਾ ਹੁੰਦਾ ਉਹ ਭਰਾਵੋ ਏ ਆਈ ਦਾ ਜ਼ਮਾਨਾ ਹੈ, ਹੁਣ ਤੁਸੀਂ ਵੀ ਬਦਲਾਅ ਲੈ ਆਓ ਮਾੜਾ ਮੋਟਾ।
ਜੀ। ਜੀ।
ਹੈਂ ਜੀ, ਸਾਡੇ ਵੇਲੇ ਨਗੋਚੀ ਦੀ ਮੱਝ ਵਾਲੀ ਕਹਾਣੀ ਹੁੰਦੀ ਸੀ, ਚੱਲ ਹੁਣ ਤਾਂ ਹੁਣ ਹੈ ਨਹੀਂ, ਉਹੀ ਚਲਾਈ ਗਏ।
ਜੀ।
ਕਹਿਣ ਦਾ ਮਤਲਬ ਤੁਸੀਂ ਬੱਚਿਆਂ ਨੂੰ ਉਹ ਚੀਜ਼ ਪੜ੍ਹਾਓ ਜਿਹੜੀ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਉਹਨਾਂ ਨੂੰ ਕੰਮ ਆਊਗੀ।
ਜੀ ਜੀ ਜੀ।
ਏ ਆਈ ਦਾ ਹੁਣ ਕੱਲ੍ਹ ਨੂੰ ਇਹਨਾਂ ਨੇ ਕੀ ਐ ਵੀ ਕਰ ਸਕਦੀ ਹੈ ਸਰਕਾਰ ਜੀ ਵੀ ਕੱਲ੍ਹ ਨੂੰ ਚੰਡੀਗੜ੍ਹੋਂ ਇੱਕ ਟੀਚਰ ਹੀ ਬੈਠੂਗਾ ਸਾਇੰਸ ਦਾ, ਸਾਰੇ ਪੰਜਾਬ ਨੂੰ ਉਹੀ ਐਲ ਈ ਡੀ 'ਤੇ ਪੜ੍ਹਾਊਗਾ। ਸਾਨੂੰ ਇੰਨੇ ਸਾਇੰਸ ਮਾਸਟਰਾਂ ਦੀ ਕੀ ਲੋੜ ਹੈ?
ਹਾਂਜੀ। ਜੀ ਜੀ।
ਸਾਨੂੰ ਇੰਨੇ ਐਸ ਐਸ ਟੀ ਦੇ ਮਾਸਟਰਾਂ ਦੀ ਕੀ ਲੋੜ ਹੈ?
ਜੀ।
ਸਾਨੂੰ ਇੰਨੇ ਹਿਸਾਬ ਵਾਲੇ ਮਾਸਟਰਾਂ ਦੀ ਕੀ ਲੋੜ ਹੈ?
ਜੀ।
ਏ ਆਈ ਦਾ ਜ਼ਮਾਨਾ ਆ ਗਿਆ।
ਹਾਂਜੀ।
ਉਹ ਪਰ ਮੰਥ ਬੱਚਿਆਂ ਦੇ ਖਾਤਿਆਂ 'ਚ ਪੈਸੇ ਵੀ ਪਾ ਸਕਦੇ ਆ ਵੀ ਮਾਸਟਰਾਂ ਨੂੰ ਚਲੋ ਜਾਓ ਘਰ ਨੂੰ।
ਜੀ। ਹਾਂਜੀ।
ਇਹਦੇ ਪਿੱਛੇ ਕਹਿਣਗੇ ਸਰਕਾਰਾਂ ਨੂੰ ਜਿਹੜੇ ਚਲਾਉਂਦੇ ਆ, ਜੋ ਸਰਕਾਰਾਂ ਦੇ ਮਾਲਕ ਨੇ, ਉਹ ਕਹਿਣਗੇ ਵੀ ਇਹ ਤਾਂ ਖਰਚਾ ਬਹੁਤ ਹੁੰਦਾ ਇਸ ਡਿਪਾਰਟਮੈਂਟ 'ਤੇ, ਤਾਂ ਲੋੜ ਹੀ ਨਹੀਂ।
ਜੀ ਜੀ। ਜੀ।
ਖਰਚੇ ਘਟਾਉਣ ਵਾਸਤੇ ਤਾਂ ਉਹ ਪੈਨਸ਼ਨਾਂ ਬੰਦ ਕਰੀ ਜਾਂਦੇ ਆ, ਮੁਲਾਜ਼ਮਾਂ ਦੀਆਂ ਸਹੂਲਤਾਂ ਬੰਦ ਕਰੀ ਜਾਂਦੇ ਆ।
ਜੀ ਜੀ।
ਹੁਣ ਆਪਾਂ ਪੋਡਕਾਸਟ ਨੂੰ ਇਕੱਲੇ ਮੁਲਾਜ਼ਮਾਂ ਤੱਕ ਹੀ ਸੀਮਿਤ ਨਾ ਕਰੀਏ, ਸਾਰੇ ਪੰਜਾਬ ਦੇ ਬਾਰੇ ਆਪਾਂ ਇਹਦੇ ਬਾਰੇ ਸੋਚੀਏ ਵੀ ਇੱਕ ਸਰਕਾਰੀ ਸਕੂਲਾਂ ਦੀ ਫੇਲ ਹੋਣ ਦਾ ਕਾਰਨ ਇਹ ਹੈ ਜਾਂ ਡਾਊਨ ਹੋਣ ਦਾ ਕਾਰਨ ਹੈ, ਇੱਥੇ ਵੰਚਿਤ ਵਰਗਾਂ ਦੇ ਬੱਚੇ ਪੜ੍ਹਦੇ ਨੇ।
ਜੀ ਜੀ। ਹਾਂਜੀ। ਜੀ। ਜੀ ਜੀ।
ਵੀ ਵੰਚਿਤ ਆਪਾਂ ਤੁਹਾਨੂੰ ਸਮਝਦੇ ਹੋ ਵੀ ਜੋ ਵਿਚਾਰੇ ਐਸ ਸੀ ਬੀ ਸੀ ਪਰਿਵਾਰਾਂ ਚੋਂ ਰਹਿ ਜਾਂਦੇ ਨੇ, ਗਰੀਬ ਤਬਕੇ ਚੋਂ ਨੇ, ਕੋਈ ਸਾਧਨ ਸੰਪੰਨ ਤਾਂ ਇਸ ਸਕੂਲ ਦੇ ਵਿੱਚ ਆਉਂਦਾ ਨਹੀਂ।
ਜੀ ਜੀ ਜੀ। ਜੀ। ਜੀ।
ਫਿਰ ਸਰਕਾਰਾਂ ਨੇ ਇਹਨਾਂ ਇਹਨਾਂ ਨੂੰ ਪੜ੍ਹਾਉਣ 'ਚ ਇੰਟਰਸਟ ਕੋਈ ਹੈ ਨਹੀਂ। ਮਤਲਬ ਕਈ ਤਾਂ ਮੈਂ ਦੇਖਿਆ ਵਿਚਾਰੇ ਆਪਦੇ ਸਵੇਰੇ ਖਾਣਾ ਖਾਣ ਵਾਲੇ ਚਮਚੇ ਵੀ ਬੱਤੀ ਬੋਰ ਦੇ ਪਿਸਤੌਲ ਵਾਂਗੂ ਐਂ ਨਾਲ ਹੀ ਟੰਗਿਆ ਹੁੰਦਾ ਉਹਨਾਂ ਦੇ, ਵੀ ਉਹਨਾਂ ਨੂੰ ਤਾਂ ਮਤਲਬ ਸਰ ਜੀ ਕੀ ਦਿਨ ਅੱਜ ਜੀ, ਅੱਜ ਬੁੱਧਵਾਰ, ਅੱਛਾ ਕਾਲੇ ਛੋਲੇ ਬਣਨਗੇ ਜੀ, ਅੱਜ ਵੀਰਵਾਰ, ਅੱਛਾ ਜੀ ਕੜੀ ਚੌਲ ਬਣਨਗੇ ਜੀ।
<laughs>
ਮਤਲਬ ਬੱਚਿਆਂ ਨੇ ਦਿਨਾਂ ਦੇ ਹਿਸਾਬ ਨਾਲ ਮੀਨੂ ਸੈੱਟ ਕੀਤਾ ਤਾਂ ਮਹਿਕਮੇ ਨੇ ਵੀ ਕਰਿਆ ਹੋਇਆ, ਅਤੇ ਬੱਚਿਆਂ ਨੂੰ ਮਤਲਬ ਐਂ ਇੰਟਰਸਟ ਜਿਹਾ ਰਹਿੰਦਾ।
ਹਾਂਜੀ ਹਾਂਜੀ। ਵੀ ਕਹਿਣ ਦਾ ਭਾਵ ਆਪਣੇ ਜਿਹੜੇ ਬੱਚੇ ਨੇ ਅ, ਛੋਟੇ ਪਰਿਵਾਰਾਂ ਦੇ, ਐਸ ਸੀ ਬੀ ਸੀ ਜਾਂ ਛੋਟੇ ਜਨਰਲ ਆ ਗਏ, ਮਤਲਬ ਕਿ ਕੜੀ ਚੌਲਾਂ 'ਚ ਹੀ ਉਲਝਾ ਰੱਖੇ, ਐਜੂਕੇਸ਼ਨ ਤਾਂ ਹੈ ਹੀ ਨਹੀਂ।
ਮਾਸਟਰ ਵੀ ਇਸ ਕੰਮ 'ਚ ਉਲਝਾ ਰੱਖੇ ਨੇ ਜੀ। ਕੋਈ ਸਿਲੰਡਰ ਲੈਣ ਤੁਰਿਆ ਜਾਂਦਾ, ਕੋਈ ਆਲੂ ਗੰਢੇ ਮੁੱਕ ਗਏ, ਕੋਈ ਜੀ ਰਸੋਈ ਦੇ ਵਿੱਚ ਕੋਈ ਭਾਂਡਾ ਟੀਂਡਾ ਖਰਾਬ ਹੋ ਗਿਆ, ਅਤੇ ਮਤਲਬ ਗੈਰ ਵਿੱਦਿਅਕ ਕੰਮ ਬਹੁਤ ਜ਼ਿਆਦਾ ਦਿੱਤੇ ਹੋਏ ਨੇ।
ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ ਹਾਂਜੀ।
ਸਾਨੂੰ ਸਰਕਾਰ ਨੇ ਪ੍ਰੋਮਿਸ ਕੀਤਾ ਸੀ ਕਿ ਬੀ ਐਲ ਓ ਵਾਲਾ ਕੰਮ ਵੀ ਮਤਲਬ ਕਿਸੇ ਹੋਰ ਨੂੰ ਦੇਵਾਂਗੇ, ਉਹ ਵੀ ਮਤਲਬ ਨਹੀਂ ਪੂਰਾ ਹੋਇਆ।
ਜੀ। ਜੀ ਜੀ।
ਅਤੇ ਕਦੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਜਾਂਦੀਆਂ ਨੇ।
ਹਾਂਜੀ।
ਇੱਕ ਪਿੰਡਾਂ ਦੇ ਵਿੱਚ ਹੋਰ ਨਵੀਂ ਬਿਮਾਰੀ ਚੱਲੀ ਹੋਈ ਹੈ, ਪੰਤਾਲੀ ਪੰਤਾਲੀ ਸਾਲ ਦੀਆਂ ਮਾਤਾਵਾਂ ਭੈਣਾਂ ਸੱਠ ਸਾਲ ਦੀ ਉਮਰ ਆਪਦੀ ਆਧਾਰ ਕਾਰਡ 'ਚ ਬਦਲਾ ਕੇ ਸਾਡੇ ਕੋਲੇ ਵੋਟ ਬਦਲਾਉਣ ਆਪਣਾ ਨਵੀਂ ਬਣਾਉਣ ਆ ਜਾਂਦੀਆਂ ਨੇ।
ਜੀ। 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 ਰੀਜ਼ਨ?
ਕਾਰਨ ਬੁਢਾਪਾ ਪੈਨਸ਼ਨ ਲਵਾਉਣੀ ਹੁੰਦੀ ਹੈ ਉਹਨਾਂ ਨੇ, ਅਤੇ ਉਹ ਪੈਨਸ਼ਨ ਨੂੰ ਪਿਲਸਣ ਕਹਿੰਦੀਆਂ ਨੇ, ਪਿਲਸਣ ਵੀ ਪਿਲਸਣ ਲਵਾਉਣੀ ਹੈ।
ਓਕੇ। ਹਾਂਜੀ ਹਾਂਜੀ।
ਹੁਣ ਜਦੋਂ ਬੰਦਾ ਆਧਾਰ ਕਾਰਡ 'ਤੇ ਆਪਦੀ ਜਨਮ ਮਿਤੀ ਬਦਲਾ ਲਿਆ ਹੈ, ਅਤੇ ਬੀ ਐਲ ਓ ਨੂੰ ਤਾਂ ਉਹ ਚੇਂਜ ਕਰਨੀ ਪੈਣੀ ਹੈ।
ਹਾਂਜੀ। ਜੀ ਜੀ।
ਠੀਕ ਹੈ ਜੀ, ਨਗਰ ਖੇੜੇ 'ਚ ਹੀ ਰਹਿਣਾ, ਅਸੀਂ ਇੰਨਾ ਉਹ ਕਰ ਨਹੀਂ ਸਕਦੇ।
ਹਾਂਜੀ। ਜੀ ਜੀ।
ਅਤੇ ਹੁਣ ਮੰਨ ਲਓ ਮੰਨ ਲਓ ਪੜ੍ਹਾ ਰਿਹਾ ਮੈਂ ਸਕੂਲ 'ਚ, ਕਲਾਸ ਦੇ ਵਿੱਚ ਕੋਈ ਆ ਗਿਆ ਕਿ ਦੇਖੋ ਸਾਡੀ ਆਪਣਾ ਧੀ ਦਾ ਵਿਆਹ ਕਰਤਾ ਤੇ ਆਹ ਵੋਟ ਕਟਾਉਣੀ ਹੈ, ਤਾਂ ਹੋ ਸਕਦਾ ਉੱਥੇ ਮੈਨੂੰ ਆਨਲਾਈਨ ਐਪਲੀਕੇਸ਼ਨ ਪਾਉਣ 'ਤੇ ਉਹਦਾ ਨੈੱਟ ਦੀ ਰੇਂਜ ਘੱਟ ਜੇ, ਅੱਧਾ ਘੰਟਾ ਵੀ ਵੇਸਟ ਹੋ ਸਕਦਾ।
ਹਾਂਜੀ। ਜੀ। ਅੱਛਾ ਜੀ। ਜੀ ਜੀ।
ਕੋਈ ਆ ਗਿਆ ਕਿ ਮੁੰਡਾ ਵਿਆਹ ਲਿਆ ਜੀ, ਵਹੁਟੀ ਦੀ ਵੋਟ ਬਣਾਉਣੀ ਹੈ, ਉੱਥੇ ਵੀ ਸਾਨੂੰ ਪੰਦਰਾਂ ਵੀਹ ਮਿੰਟ ਉਹ ਸਕੂਲ ਦੇ ਤਾਂ ਖਰਾਬ ਹੋਏ ਨੇ ਨਾ ਜੀ ਟਾਈਮ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਐਤਵਾਰ ਨੂੰ ਵੀ ਬਹੁਤ ਵਾਰੀ ਬੂਥਾਂ 'ਤੇ ਬਹਿਣਾ ਪੈ ਸਕਦਾ। ਚਲੋ ਇਹ ਸਾਡੇ ਨੌਕਰੀ ਦਾ ਇੱਕ ਹਿੱਸਾ ਹੈ, ਅਸੀਂ ਭੱਜਦੇ ਨਹੀਂ, ਪਰ ਸਰਕਾਰ ਥੋੜ੍ਹਾ ਜਿਹਾ ਇਹਨੂੰ ਸੁਖਾਲਾ ਕਰੇ, ਇਹਨੂੰ ਸੁਖਾਲਾ ਕਰੇ ਵੀ ਸਾਡਾ ਕੰਮ ਪੜ੍ਹਾਉਣਾ ਹੈ ਮੇਨ।
ਜੀ ਜੀ। ਜੀ। ਜੀ ਜੀ। ਇਸ ਚੀਜ਼ ਤੇ ਸੋਚਣਾ ਚਾਹੀਦਾ। ਜੀ ਜੀ ਜੀ।
ਇਹ ਮਤਲਬ ਇਹ ਗੈਰ ਵਿੱਦਿਅਕ ਕੰਮ ਹੋ ਗਏ ਜੇ ਇਸ ਤਰ੍ਹਾਂ ਦੀ ਨਹੀਂ। ਪਿੱਛੇ ਵੀ ਅਧਿਆਪਕਾਂ ਦੀ ਡਿਊਟੀ ਲਾਤੀ ਸੀ, ਪਰਾਲੀ ਸਾੜਨ ਤੋਂ ਰੋਕੋ, ਹੁਣ ਅਸੀਂ ਛਿੱਤਰ ਖਾਣੇ ਆ ਤੁਹਾਨੂੰ ਰੋਕਣ ਜਾਵਾਂਗੇ ਸਾਨੂੰ।
ਹਾਂਜੀ ਹਾਂਜੀ।
ਸਾਡੇ ਕਹਿਣ ਸਾਡੇ ਕੋਲ ਪਾਵਰ ਕੀ ਹੈ ਕਿ ਸਾਡੇ ਕਹਿਣ 'ਤੇ ਰੁਕ ਜੂਗਾ ਜੀ।
ਜੀ ਜੀ ਜੀ।
ਪ੍ਰਵਾਸ ਦਾ ਇਹ ਹੈ, ਐਤਕੀ ਥੋੜ੍ਹਾ ਜਿਹਾ ਠੱਲ ਪਈ ਹੈ, ਵੀਜ਼ੇ ਦੇ ਵਿੱਚ ਸਖਤਾਈ ਹੋ ਗਈ।
ਜੀ। ਹਾਂਜੀ।
ਪਿੱਛੇ ਜੇ ਕੀ ਹੋਇਆ, ਅੱਸੀ ਪਰਸੈਂਟ ਪਾਪੂਲੇਸ਼ਨ ਤਾਂ ਬਿਜ਼ਨਸ ਮੈਨੇਜਮੈਂਟ ਦੇ ਕੋਰਸ ਲੈ ਕੇ ਬਾਹਰਲੇ ਮੁਲਕਾਂ ਨੂੰ ਚਲੀ ਗਈ, ਜਿਹਦੀ ਕੋਈ ਬਿਜ਼ਨਸ ਬੈਕਗਰਾਉਂਡ ਵੀ ਨਹੀਂ, ਜਿਹਨੂੰ ਡੈਬਿਟ ਕ੍ਰੈਡਿਟ ਦਾ ਪਤਾ ਵੀ ਨਹੀਂ, ਜਿਹਨੂੰ ਆਰ ਟੀ ਜੀ ਐਸ ਦਾ ਵੀ ਨਹੀਂ ਪਤਾ, ਉਹ ਹੁਣ <clears throat> ਕਿਵੇਂ ਜਾ ਕੇ ਉਹਨੇ ਐਡਜਸਟ ਬੰਦੇ ਹੋਣਗੇ।
ਓਕੇ। ਜੀ ਜੀ। ਜੀ। ਹਾਂਜੀ। ਜੀ। ਜੀ, ਇੱਕ ਬਿਜ਼ਨਸ ਤੇ ਜੌਬਸ, ਗੌਰਮੈਂਟ ਜੌਬ ਤੇ ਇੱਕ ਬਿਜ਼ਨਸ ਨੂੰ ਤੁਸੀਂ ਕਿਸ ਵੇ ਨਾਲ ਦੇਖਦੇ ਹੋ?
ਦੇਖੋ ਜੀ, ਗੌਰਮੈਂਟ ਜੋਬ ਦੇ ਵਿੱਚ ਇਹ ਹੈ, ਮੇਰੇ ਦਾਦਾ ਜੀ ਨੌਕਰੀ ਕਰਦੇ ਰਹੇ, ਮੇਰੇ ਪਿਤਾ ਜੀ ਨੇ ਨੌਕਰੀ ਕੀਤੀ, ਫਿਰ ਮੈਂ ਨੌਕਰੀ 'ਚ ਆ ਗਿਆ।
ਜੀ ਜੀ। ਜੀ।
ਸਾਡਾ ਕੋਈ ਬਿਜ਼ਨਸ ਦਾ ਬੈਕਗਰਾਉਂਡ ਨਹੀਂ ਸੀ, ਸਾਨੂੰ ਕੋਈ ਬਿਜ਼ਨਸ ਦੀ ਸਮਝ ਨਹੀਂ।
ਓਕੇ। ਜੀ।
ਜੇ ਹੁਣ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਇਹ ਸਾਰੇ ਖਾਕੇ ਨੂੰ ਸਮਝਦੀ ਹੈ, ਉਹ ਬਿਜ਼ਨਸ ਕਰੇ ਤਾਂ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ।
ਹਾਂਜੀ। ਜੀ। ਬੈਟਰ।
ਨੌਕਰੀ ਤਾਂ ਤੁਸੀਂ ਕਰ ਲਓਗੇ ਜੀ, ਇੱਕ ਲਿਮਟਿਡ ਜੀ ਹੱਦ ਦੇ ਵਿੱਚ ਤੁਸੀਂ ਰਹੋਗੇ ਵੀ ਇੰਨਾ ਕੁ ਮੇਰੀ ਜ਼ਰੂਰਤ ਆ, ਇੰਨਾ ਕੁ ਮੈਂ ਖਰਚ ਕਰੂੰ, ਆਹ ਮੇਰੀਆਂ, ਤੁਸੀਂ ਜ਼ਰੂਰਤਾਂ ਜਿਹੀਆਂ ਪੂਰੀਆਂ ਕਰ ਸਕੋਗੇ, ਇੱਛਾਵਾਂ ਨਹੀਂ।
ਜੀ। ਹਾਂਜੀ। ਜੀ ਜੀ।
ਅਤੇ ਪਰ ਸਾਰੀ ਤੁਸੀਂ ਅਗਲੀ ਪੀੜ੍ਹੀ ਨੂੰ ਵੀ ਐਂ ਜੇ ਲਮਕਾਈ ਰੱਖੋਗੇ। ਜੇ ਹੁਣ ਤੁਸੀਂ ਬਿਜ਼ਨਸ ਕਰੋਗੇ, ਵਧੀਆ ਮਿਹਨਤ ਕਰੋਗੇ, ਤੁਸੀਂ ਬਹੁਤ ਕਮਾਈ ਕਰ ਸਕਦੇ ਹੋ।
ਜੀ।
ਮੇਰਾ ਇੱਕ ਦੋਸਤ ਮਾਨਸਾ ਤੋਂ ਹੈ, ਕਾਲਜ ਪੜ੍ਹਨ ਵੇਲੇ ਉਹਦੀ ਹਾਲਤ ਬਹੁਤ ਡਾਊਨ ਹੁੰਦੀ ਸੀ।
ਅੱਛਾ ਜੀ। ਓਕੇ।
ਅੱਜ ਉਹ ਮੰਡੀ ਦੇ ਘੱਟੋ ਘੱਟ ਅੱਠ ਦਸ ਲੋਕਾਂ ਦੇ ਵਿੱਚ ਆਉਂਦਾ ਪੈਸੇ ਦੇ ਹਿਸਾਬ ਨਾਲ, ਅਤੇ ਮਤਲਬ ਅੱਜ ਉਹ ਹਵਾਈ ਜਹਾਜ਼ ਸਫ਼ਰ ਕਰਦਾ।
ਅੱਛਾ ਜੀ। ਜੀ ਜੀ।
ਕਿਸੇ ਟਾਈਮ ਉਹਦੇ ਕੋਲ ਸਾਈਕਲ ਵੀ ਨਹੀਂ ਸੀ ਹੁੰਦਾ। ਅਤੇ ਸਮੇਂ
ਰੱਬ ਦੇ ਰੰਗ ਨੇ।
ਰੱਬ ਦੇ ਰੰਗ ਵੀ ਨੇ, ਟੈਲੈਂਟ ਵੀ ਹੈ।
ਜੀ ਜੀ ਜੀ।
ਅਤੇ ਬਿਜ਼ਨਸ ਕਰਨਾ ਕਿਵੇਂ ਹੈ?
ਜੀ।
ਬਿਜ਼ਨਸ ਕਰਨ ਵਾਲੇ ਉਹ ਕਾਮਯਾਬ ਨੇ ਜਿਹੜੇ ਸੋਚਦੇ ਪਹਿਲਾਂ ਅਤੇ ਕੰਮ ਬਾਅਦ 'ਚੋਂ ਕਰਦੇ ਆ। ਫਿਰ ਉਹ ਹੁੰਦੇ ਨੇ ਜਿਹੜੇ ਕੰਮ ਪਹਿਲਾਂ ਕਰਦੇ ਆ, ਸੋਚਦੇ ਬਾਅਦ 'ਚੋਂ ਨੇ।
ਜੀ ਜੀ, ਬਿਜ਼ਨਸ ਹੈ ਕੀ?
ਬਿਜ਼ਨਸ ਹੈ ਬਾਹਲੇ ਤਾਂ ਅਸੀਂ ਕਹੀ ਜਾਂਦੇ ਰਿਚ ਡੈਡ ਪੂਅਰ ਡੈਡ ਪੜ੍ਹ ਲਈ ਅਤੇ ਮੈਂ ਹੁਣ ਕੋਈ ਕਾਰੋਬਾਰ ਕਰ ਲੂੰ, ਮੈਂ ਕੋਈ ਅਟੋਮਿਕ ਹੈਬਿਟਸ ਪੜ੍ਹ ਲਈਆਂ, ਮੈਂ ਕੋਈ ਕਾਰੋਬਾਰ ਕਰ ਲੂੰ, ਮੈਂ ਜੀ ਬੈਬੀਲੋਨ ਕਾ ਸਬਸੇ ਅਮੀਰ ਆਦਮੀ ਪੜ੍ਹ ਲਈ, ਮੈਂ ਇਸ ਤਰ੍ਹਾਂ ਨਹੀਂ ਹੁੰਦਾ।
ਜੀ ਜੀ। ਜੀ ਜੀ ਜੀ। ਜੀ।
ਤੁਹਾਨੂੰ ਇੱਕ ਸੋਚ ਵਿਕਸਿਤ ਕਰਨੀ ਪਊਗੀ, ਤੁਹਾਨੂੰ ਇਹਨਾਂ ਦੀਆਂ ਚਾਲਾਂ ਸਮਝਣੀਆਂ ਪੈਣਗੀਆਂ ਵੀ ਇਹ ਕਹਿ ਤੁਸੀਂ ਐਂ ਸਮਝ ਲਓ, ਪੋਲੀਟੀਸ਼ਨ ਜੋ ਕਹਿੰਦਾ ਉਹ ਹੁੰਦਾ ਨਹੀਂ, ਜੋ ਹੁੰਦਾ ਉਹ ਕਹਿੰਦਾ ਨਹੀਂ।
ਜੀ ਜੀ। ਜੀ। ਜੀ।
ਤੁਸੀਂ ਉਹ ਤੋਂ ਉਲਟ ਸੋਚਣਾ ਸਿੱਖੋ।
ਜੀ ਜੀ।
ਅਸੀਂ ਆਮ ਪਬਲਿਕ ਫੇਲ ਕਿਉਂ ਆ? ਅਸੀਂ ਇੱਥੋਂ ਸੋਚਦੇ ਹਾਂ, ਇਹ ਇੱਥੋਂ ਸੋਚਦੇ ਆ, ਤਾਂ ਇਹ ਕਾਮਯਾਬ ਨੇ।
ਸਾਨੂੰ ਤਾਂ ਅਸੀਂ ਤਾਂ ਤੁਸੀਂ ਐਂ ਮੰਨ ਲਓ ਵੀ ਕਠਪੁਤਲੀਆਂ, ਸਾਨੂੰ ਤਾਂ ਨਚਾਉਣ ਵਾਲੇ ਦਾ ਪਤਾ ਹੀ ਨਹੀਂ ਕੌਣ ਹੈ।
ਹਾਂਜੀ।
ਤੁਹਾਨੂੰ ਲੱਗਦਾ ਕਿ ਸਾਨੂੰ ਕੋਈ ਚੰਡੀਗੜ੍ਹੋਂ ਸੈਕਟਰੀਏਟ 'ਚੋਂ ਨਚਾਈ ਜਾਂਦਾ। ਹੁਣ ਸੈਕਟਰੀਏਟ ਵਾਲਿਆਂ ਨੂੰ ਕੀ ਪਤਾ ਭਾਈ ਕੌਣ ਨਚਾਈ ਜਾਂਦਾ, ਉਹਦੇ ਪਿੱਛੇ ਕੌਣ ਬੈਠਾ ਹੈ।
ਜੀ ਜੀ ਜੀ।
ਇਹ ਡਾਟਸ ਜੋੜਨਾ ਸਿੱਖੋ। ਕੜੀਆਂ ਜਦੋਂ ਅਸੀਂ ਸਾਨੂੰ ਜੋੜਨੀਆਂ ਆ ਗਈਆਂ ਕਿ ਐਂ ਜਦੋਂ ਸਾਡੇ ਮਨ 'ਚ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਮੌਸਮ ਵਾਰੀ-ਵਾਰੀ ਤਬਦੀਲੀਆਂ ਕਿਉਂ ਹੋ ਰਹੀਆਂ ਨੇ, ਲਾਸ ਏਂਜਲਸ ਅੱਗ ਉੱਥੇ ਉੱਥੇ ਕਿਉਂ ਲੱਗੀ ਜਿੱਥੇ ਜਿੱਥੇ ਮੈਟਰੋ ਦੀ ਲਾਈਨ ਪੈਣੀ ਸੀ।
ਜੀ। ਹਾਂਜੀ। ਜੀ।
ਜੇ ਤੁਸੀਂ ਉਹ ਮੈਟਰੋ ਵਾਲਾ ਨਕਸ਼ਾ ਕੱਢੋਗੇ ਤਾਂ ਲਾਸ ਏਂਜਲਸ ਵਾਲਾ ਅੱਗ ਵਾਲਾ ਦੇਖੋਗੇ, ਤੁਸੀਂ ਕਹੋਗੇ ਤਾਂ ਲੱਗੀ ਨਹੀਂ, ਲਗਵਾਈ ਗਈ ਹੈ।
ਹਾਂਜੀ।
ਕਿਉਂਕਿ ਉਹਨਾਂ ਮੁਲਕਾਂ ਦੇ ਵਿੱਚ ਦਰਖਤ ਪੱਟਣ ਬਾਰੇ ਨਿਯਮ ਬੜੇ ਸਖਤ ਨੇ, ਦਰਖਤ ਉਹ ਪੱਟ ਨਹੀਂ ਸਕਦੇ।
ਓਕੇ। ਹਾਂਜੀ।
ਫਿਰ ਉਹਨਾਂ ਨੇ ਕੀ ਕੀਤਾ, ਐਂ ਜੁਗਾੜ ਲਾ ਲਿਆ। ਤੇ ਉਦੋਂ ਪਹਿਲਾਂ ਇੱਕ ਬੰਦਾ ਬਲੈਕ ਰੌਕ, ਉਹ ਸੱਤਰ ਪਰਸੈਂਟ ਇੰਸ਼ੋਰੈਂਸ ਕੰਪਨੀਆਂ ਉਹਦੇ ਹੱਥ 'ਚ ਨੇ।
ਜੀ। ਜੀ।
ਉਹ ਪੰਦਰਾਂ ਦਿਨ ਪਹਿਲਾਂ ਪਾਲਿਸੀ ਚੇਂਜ ਕਰ ਦਿੰਦਾ ਕਿ ਫਾਇਰ ਨਾਲ ਕਿਸੇ ਨੁਕਸਾਨ ਹੁੰਦਾ ਤਾਂ ਅਸੀਂ ਪੇਮੈਂਟ ਨਹੀਂ ਕਰਨੀ।
ਓਕੇ। ਓਕੇ।
ਕੀ ਮਤਲਬ ਉਹਨਾਂ ਨੂੰ ਕੰਪਨੀਆਂ ਨੂੰ ਪਹਿਲਾਂ ਪਤਾ ਸੀ ਵੀ ਅੱਗ ਲੱਗੂਗੀ?
ਸਕ੍ਰਿਪਟਡ ਹੁੰਦਾ ਕਹਿਣ ਦਾ ਭਾਵ।
Everything is scripted.
Okay.
ਅਸੀਂ ਜੋ ਕਰਦੇ ਹਾਂ ਉਹ ਕਰਵਾਉਂਦੇ ਨੇ ਅਗਲੇ।
ਜੀ ਜੀ। ਆ ਪਿੱਛੇ ਜਿਹੇ ਹੁਣ ਅੱਗ ਲੱਗੀ ਸੀ, ਅਮਰੀਕਾ 'ਚ ਲੱਗੀ ਸੀ ਸ਼ਾਇਦ।
ਹਾਂ, ਇਹ ਲਾਸ ਏਂਜਲਸ ਸ਼ਹਿਰ ਦੇ ਵਿੱਚ, ਅਮਰੀਕਾ ਦੇ ਵਿੱਚ ਲੱਗੀ, ਉਦੋਂ ਪਹਿਲਾਂ ਆਸਟ੍ਰੇਲੀਆ 'ਚ ਲੱਗੀ ਹੈ, ਉਹ ਵੀ ਸੇਮ ਸੀ।
ਹਾਂਜੀ ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ ਹਾਂਜੀ। ਜੀ।
ਔਰ ਇੱਕ ਕਾਰਟੂਨ ਆਉਂਦਾ ਸਿੰਪਸਨ ਪ੍ਰੈਡਿਕਸ਼ਨ, ਸੁਣਿਆ ਹੋਣਾ, ਉਹ ਪਹਿਲੀ ਭਵਿੱਖਬਾਣੀ ਕਰ ਦਿੰਦਾ।
ਓਕੇ।
ਉਹਨੇ ਕਰੋਨਾ ਆਇਆ ਉੱਨੀ 'ਚ ਤਾਂ ਉਹਨੇ ਦੋ ਹਜ਼ਾਰ 'ਚ ਹੀ ਕਹਿਤਾ ਸੀ ਵੀ ਐਂ ਆਊਗਾ, ਐਂ ਕੋਵਿਡ ਵੀ ਦੱਸਤਾ ਸੀ ਉਹਨਾਂ ਨੇ ਕੀ ਆਪੀ ਆਊਗਾ ਇਹ।
ਹਾਂਜੀ ਹਾਂਜੀ ਹਾਂਜੀ। ਆ ਹੁਣ ਇੱਕ ਨਵੀਂ ਚੱਲੀ ਹੈ ਜੀ ਬਿਮਾਰੀ।
ਉਹਨਾਂ ਨੇ ਇਹ ਵੀ ਹੁਣ ਹੁਣ ਐਚ ਐਮ ਪੀ ਐਚ ਐਮ ਪੀ ਵੀ ਕੁੰਭ ਦੇ ਵੇਲੇ ਤੋਂ ਬਾਅਦ ਫੇਰ ਸ਼ੁਰੂ ਕਰ ਦੇਣਗੇ।
ਹਾਂਜੀ ਹਾਂਜੀ ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ।
ਸਾਰਾ ਮੀਡੀਆ ਚੱਲ ਪਊ, ਆ ਗਿਆ ਆ ਗਿਆ, ਇੱਥੋਂ ਚੱਲ ਪਿਆ, ਆਹ ਨਾ ਖਾਓ, ਉਹ ਨਾ ਪੀਓ, ਤਿੰਨ ਫੁੱਟ ਦੀ ਦੂਰੀ ਰੱਖੋ, ਛੇ ਫੁੱਟ ਦੀ ਦੂਰੀ ਰੱਖੋ, ਦਰਵਾਜ਼ੇ ਬੰਦ ਕਰ ਲਓ, ਸੈਨੀਟਾਈਜ਼ਰ ਲਿਆਓ। ਸਾਨੂੰ
ਉਲਝਾ ਹੀ ਇਹਨਾਂ ਚੀਜ਼ਾਂ ਦੇ ਵਿੱਚ ਰੱਖਿਆ।
ਇੰਨਾ ਦੇਖੋ, ਕੋਈ ਤੁਹਾਨੂੰ ਝੂਠ ਦਸ ਵਾਰੀ ਬੋਲਤਾ ਬੰਦੇ ਨੇ, ਤੁਸੀਂ ਮਾੜਾ ਮੋਟਾ ਤਾਂ ਸ਼ੁਰੂ ਉਹਨੂੰ <clears throat> ਦੇਖੋਗੇ ਨਾ ਜੀ, ਮੰਨਣਾ ਸ਼ੁਰੂ ਕਰ ਦੋਗੇ।
ਹਾਂਜੀ ਹਾਂਜੀ। ਜੀ ਜੀ ਜੀ।
ਜਦੋਂ ਤੁਹਾਡਾ ਸਬਕੌਂਸ਼ੀਅਸ ਮਾਈਂਡ ਨੂੰ ਇਹ ਥਾਟ ਵਾਰੀ ਵਾਰੀ ਜਾ ਗਿਆ, ਹਾਏ ਉਹ ਮੈਨੂੰ ਐ ਨਾ ਹੋ ਜਾਊ, ਹਾਏ ਉਹ ਨਾ ਮੈਨੂੰ ਐ ਨਾ ਉਹ ਹੋ ਜੂ।
ਹਾਂਜੀ। ਜੀ।
ਓਸ਼ੋ ਨੇ ਕਿਹਾ ਇੱਕ ਵਾਰੀ ਅਮਰੀਕਾ ਦੇ ਵਿੱਚ ਇੱਕ ਬੰਦੇ ਨੂੰ ਜੀ ਸਜ਼ਾ ਹੋਈ ਮੌਤ ਦੀ।
ਜੀ।
ਜੱਜ ਸਾਹਿਬ ਕਹਿੰਦੇ ਇਹਨੂੰ ਸੱਪ ਦੇ ਡੰਗ ਨਾਲ ਮਾਰ ਦਿਓ।
ਜੀ।
ਉਹਦੇ ਅੱਖਾਂ ਬੰਨ੍ਹ ਦਿੱਤੀਆਂ ਗਈਆਂ, ਉਹਨੂੰ ਕੁਰਸੀ ਤੇ ਬੰਨ੍ਹ ਦਿੱਤਾ ਗਿਆ, ਉਹਨੂੰ ਇੱਕ ਸੂਈ ਚੁਭੋਤੀ ਪੱਗ ਪਿੰਨ ਵਾਲੀ, ਤੇ ਬਾਅਦ ਦੇ ਵਿੱਚ ਉਹ ਪੋਸਟਮਾਰਟਮ ਜਦੋਂ ਦੇਖਿਆ, ਓਨਾ ਜ਼ਹਿਰ ਉਹ ਬੰਦੇ ਦੀ ਬਾਡੀ ਨੇ ਬਣਾ ਲਿਆ ਸੀ।
ਓਕੇ। ਓਕੇ।
ਸੱਪ ਨੇ ਤਾਂ ਉਹਨੂੰ ਡੱਸਿਆ ਹੀ ਨਹੀਂ।
ਹਾਂਜੀ।
ਸਾਡਾ ਜੋ ਅਸੀਂ ਸੋਚੀ ਜਾਂਦੇ ਕਿਸੇ ਚੀਜ਼ ਬਾਰੇ, ਅਸੀਂ ਕੈਂਸਰ ਦੀ ਬਿਮਾਰੀ ਬਾਰੇ ਸੋਚੀ ਜਾਂਦੇ ਹਾਂ, ਤਾਂ ਸਰੀਰ ਉਹ ਬਿਮਾਰੀ ਨੂੰ ਪੈਦਾ ਕਰ ਪੈਦਾ ਕਰ ਦੂਗਾ।
ਜੀ। ਪਕੜ ਕਰ ਲੈਂਦਾ। ਜੀ ਜੀ।
ਸਾਨੂੰ ਕੀ ਹੁੰਦਾ, ਪਹਿਲਾਂ ਤਾਂ ਕੋਵਿਡ ਦੀ ਐਡ ਆਉਂਦੀ ਸੀ, ਨਾਲ ਦੀ ਨਾਲ ਹੀ ਅਕਸ਼ੇ ਕੁਮਾਰ ਮਸ਼ਹੂਰੀ ਲੈ ਕੇ ਆ ਜਾਂਦਾ ਸੀ, ਇੰਸ਼ੋਰੈਂਸ ਕਰਾ ਲਓ।
ਹਾਂਜੀ।
ਮਤਲਬ ਸਾਨੂੰ ਡਰਾਇਆ ਜਾ ਰਿਹਾ ਪਹਿਲਾਂ।
ਜੀ।
ਪਹਿਲਾਂ ਤਿੰਨ ਐਡ ਸਾਨੂੰ ਬਿਮਾਰੀ ਦੇ ਦਿਖਾਉਣਗੇ, ਫਿਰ ਸਾਨੂੰ ਦਿਖਾਉਣਗੇ ਮਤਲਬ ਦੇਖੋ ਜੀ ਆਹ ਬਿਮਾਰੀ ਹੈ ਤੇ ਬਸ ਤੇ ਤੁਸੀਂ ਇੰਸ਼ੋਰੈਂਸ ਲੈ ਲਓ।
ਜੀ। ਹਾਂਜੀ ਹਾਂਜੀ।
ਤੇ ਜੇ ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਬਹੁ ਗਿਣਤੀ ਲੋਕਾਂ ਨਾਲ, ਤੇ ਪੰਦਰਾਂ ਦਿਨ ਪਹਿਲਾਂ ਜੇ ਰੂਲ ਚੇਂਜ ਕਰਤੇ ਇੰਸ਼ੋਰੈਂਸ ਪਾਲਿਸੀ ਨੇ ਵੀ ਆਹ ਬਿਮਾਰੀ ਨਾਲ ਅਸੀਂ ਕਲੇਮ ਦਿੰਦੇ ਨਹੀਂ, ਫਿਰ ਕਿੱਧਰ ਭੱਜੋਗੇ?
ਜੀ। ਜੀ ਜੀ। ਤੁਸੀਂ ਓਸ਼ੋ ਦੀ ਗੱਲ ਕੀਤੀ, ਵਿੱਚ ਜ਼ਿਕਰ ਕੀਤਾ ਓਸ਼ੋ ਸਾਹਿਬ ਦਾ। ਤੁਹਾਡੇ ਮੁਤਾਬਕ ਓਸ਼ੋ ਨੂੰ ਕਈ ਲੋਕ ਤਾਂ ਨੈਗੇਟਿਵ ਵੇ ਨਾਲ ਦੇਖਦੇ ਆ, ਕਈ ਪੋਜ਼ੀਟਿਵ ਵੇ ਨਾਲ ਦੇਖਦੇ ਆ।
ਉਹਨੂੰ ਸਮਝਦੇ ਆ, ਉਹ ਤਾਂ ਉਹਦੀ ਜਾਨ ਛਿੜਕਦੇ ਆ।
ਜੀ। ਜੀ।
ਜਿਹੜੇ ਉਹਨੂੰ ਸਮਝਦੇ ਨਹੀਂ, ਉਹ ਉਹਦੀ ਜਾਨ ਲੈਣ ਨੂੰ ਫਿਰਦੇ ਸੀ।
ਜੀ। ਜੀ ਜੀ ਜੀ।
ਉਹਨੇ ਇੰਨਾ ਸਾਲ ਪਹਿਲਾਂ ਕਹਿਤਾ ਸੀ, ਚਾਲੀ ਸਾਲ ਪਹਿਲਾਂ, ਕਿ ਦੁਨੀਆ ਨੂੰ ਟੈਕਨੋਲੋਜੀ ਨੇ ਦੱਬ ਲੈਣਾ, ਬਹੁਤ ਸਾਰੀਆਂ ਜੌਬ ਟੈਕਨੋਲੋਜੀ ਖਾ ਜੂਗੀ।
ਜੀ।
ਅੱਜ ਏ ਆਈ ਆ ਗਿਆ।
ਹਾਂਜੀ।
ਅੱਜ ਉਹ ਕਹਿੰਦੇ ਸਾਨੂੰ ਤਾਂ ਜੀ ਸਮਾਨ ਚੱਕ ਕੇ ਧਰਨ ਵਾਸਤੇ ਲਿਫਟ ਦੀ ਵੀ ਲੋੜ ਨਹੀਂ, ਰੋਬੋਟ ਹੀ ਚੱਕ ਕੇ ਧਰ ਲੂ।
ਜੀ।
ਐ ਨਹੀਂ ਪਤਾ ਕੱਲ੍ਹ ਨੂੰ ਸੰਨੀ ਡੋਣਾ ਵੀ ਰੋਬੋਟ ਆ ਜੇ, ਫਿਰ ਆਪਾਂ ਕੀ ਕਰਾਂਗੇ? ਤੇ ਚਾਲੀ ਬੰਦਾ ਐਨਲਾਈਟਡ ਸੀ ਉਹ। ਅਮਰੀਕਾ ਨੇ ਉਹਨੂੰ ਸਲੋ ਪੁਆਇਜ਼ਨ ਨਾਲ ਮਾਰਿਆ।
ਜੀ।
ਅਮਰੀਕਨ ਕੀ ਸਾਰੀ ਦੁਨੀਆ ਦੇ ਲੋਕ ਉਹਦੇ ਪਿੱਛੇ ਪਾਗਲ ਹੋ ਗਏ ਸੀ।
ਜੀ।
ਸਾਡੇ ਮੁਲਕ ਦੇ ਵਿੱਚ ਜੋ ਸੰਸਥਾਵਾਂ ਧਰਮ ਦਾ ਕਾਰੋਬਾਰ ਕਰਦੀਆਂ, ਉਹ ਨਹੀਂ ਸੀ ਚਾਹੁੰਦੀਆਂ ਵੀ ਇਹ ਬੰਦਾ ਫੈਲੇ।
ਹਾਂਜੀ। ਫੈਲੇ।
ਇਹ ਸੱਚਾਈ ਨਾਲ ਬਿਆਨ ਕਰਦਾ ਸੀ।
ਓਕੇ।
ਹੁਣ ਉਹਦਾ ਇੱਕ ਰੇਚਨ ਦੀ ਪ੍ਰਕਿਰਿਆ, ਜਿਹਨੂੰ ਕੈਥਾਰਸਿਸ ਕਹਿੰਦੇ।
ਜੀ। ਆਪਣੇ ਜ਼ਿਆਦਾਤਰ ਧਰਮ ਨੂੰ ਪ੍ਰਮੋਟ ਕੀਤਾ ਜਾਂਦਾ, ਧਰਮ ਦੇ ਮੁੱਦੇ ਬਣਾ ਕੇ ਜਾਂ ਧਰਮ ਨੂੰ ਅੱਗੇ ਰੱਖ ਕੇ ਕਿਸੇ ਵੀ ਚੀਜ਼ ਦਾ ਰਿਵੀਲ ਕੀਤਾ ਜਾਂਦਾ। ਜੇ ਕੋਈ ਗੱਲ ਹੋ ਜੇ ਤਾਂ ਉਹਦੇ ਵਿੱਚ ਧਰਮ ਵਾੜਿਆ ਜਾਂਦਾ। ਇਹ ਤੁਹਾਡੇ ਮੁਤਾਬਕ ਕੀ ਸਹੀ ਜਾਂ ਗਲਤ ਹੋ ਸਕਦਾ ਹੈ?
ਪਹਿਲੀ ਗੱਲ,
ਧਰਮ ਨੂੰ ਧਿਰ ਬਣਾਇਆ ਜਾਂਦਾ।
ਧਰਮ ਨੂੰ ਤੇ ਜਦੋਂ ਬਹੁਗਿਣਤੀ ਪਬਲਿਕ ਦਾ ਧਿਆਨ ਕਿਸੇ ਮੁੱਦੇ ਤੋਂ ਭਟਕਾਉਣਾ ਹੋਵੇ, ਤਾਂ ਉੱਥੇ ਧਰਮ ਦੀ ਗੱਲ ਲਿਓ।
ਜੀ। ਜੀ।
ਜਦੋਂ ਦਾਲ ਨੂੰ ਧਰਮ ਦਾ ਤੜਕਾ ਲੱਗ ਜਾਂਦਾ ਹੈ ਮੀਡੀਆ 'ਚ, ਦਾ ਦਾਲ ਬਾਹਲੀ ਸਵਾਦ ਬਣਦੀ ਹੈ।
ਜੀ। ਜੀ।
ਰਾਜਨੀਤੀਵਾਨਾਂ ਨੂੰ ਇਹ ਗੱਲ ਪਤਾ ਹੈ।
ਹਾਂਜੀ।
ਉਦਾਹਰਨ ਦੇ ਤੌਰ ਤੇ ਤੁਹਾਨੂੰ ਦੱਸਦਾ,
ਜੀ।
ਉੱਨੀ ਸੌ ਅਠਾਸੀ ਉਨਾਨਵੇਂ ਨੱਬੇ ਚ ਮੰਡਲ ਕਮਿਸ਼ਨ ਦੀ ਇੱਕ ਲਹਿਰ ਚੱਲੀ।
ਜੀ।
ਉਹ ਪਛੜੇ ਵਰਗਾਂ ਵਾਸਤੇ ਕੋਈ ਉਹਨਾਂ ਨੇ ਆਰਕਸ਼ਣ ਵਧਾਉਣਾ ਸੀ।
Okay sir.
R S S ਨੇ ਨਾਲ ਦੀ ਨਾਲ ਹੀ ਅਡਵਾਨੀ ਦੀ ਰਥ ਯਾਤਰਾ ਤੋਰਤੀ, ਮੰਡਲ ਤੋਂ ਕਮੰਡਲ ਫੜਾਤਾ ਲੋਕਾਂ ਦੇ ਹੱਥ 'ਚ।
ਜੀ। ਜੀ।
ਲੋਕ ਭੁੱਲ ਹੀ ਗਏ, ਮਤਲਬ ਵੀ ਆਹ ਕੁਛ ਹੋਈ ਜਾਂਦਾ ਤੇ ਧਿਆਨ ਡਾਈਵਰਟ ਕਰਤਾ।
ਜੀ।
ਪੰਜਾਬ ਮੈਂ ਕਹਿ ਸਮਝਦਾ ਵੀ ਐਡਾ ਨਾਜ਼ੁਕ ਸੂਬਾ ਬਣਾਤਾ, ਇੱਥੇ ਕਦੋਂ ਵੀ ਪੈਰਾਮਿਲਟਰੀ ਜਾਂ ਹੋਰ ਕੋਈ ਡਿਪਲੋਇਮੈਂਟ ਹੋ ਸਕਦੀ ਹੈ।
ਜੀ। ਜੀ ਜੀ।
ਇਹ ਸਿਆਸੀ ਨਬਜ ਫੜੀ ਬੈਠੇ ਹੈ, ਕੁਝ ਕੁ ਧਿਰਾਂ ਅੰਦਰ ਬੈਠੀਆਂ ਨੇ, ਉਹਨਾਂ ਨੂੰ ਬਾਹਰ ਕੱਢਣਗੇ।
ਜੀ। ਹਾਂਜੀ।
ਸਤਾਈ 'ਚ ਇੰਨਾ ਰੌਲਾ ਘਚੌਲਾ ਪਾ ਦੇਣਗੇ ਇਲੈਕਸ਼ਨ ਦੇ ਵਿੱਚ, ਸੱਤ ਅੱਠ ਐ ਸਾਹਮਣੇ ਪਾਰਟੀਆਂ ਖੜੀਆਂ ਹੋਣਗੀਆਂ ਤੇ ਸਮਝ ਹੀ ਨਹੀਂ ਆਉਣੀ ਸਾਨੂੰ ਵੀ ਕਿੱਧਰ ਜਾਈਏ, ਕੀ ਕਰੀਏ।
ਜੀ ਜੀ। ਜੀ।
ਜਦੋਂ ਲੋਕਾਂ ਨੂੰ ਕਨਫਿਊਜ਼ ਕਰਤਾ, ਫਿਰ ਜਿਵੇਂ ਮਰਜ਼ੀ ਫੈਸਲਾ ਕਰਾਈ ਕਰਾਈ ਚੱਲੋ, ਜਿਵੇਂ ਮਰਜ਼ੀ ਉਹਨਾਂ ਨੂੰ।
ਜੀ। ਇੱਕ ਤੁਸੀਂ ਵਿੱਚ ਗੱਲ ਕੀਤੀ ਆਰ ਐਸ ਐਸ, ਥੋੜ੍ਹਾ ਜਿਹਾ ਇਹਨਾਂ ਬਾਰੇ ਦੱਸੋ।
ਨਹੀਂ ਦੇਖੋ, ਇਹ ਸਣੀ ਹੋਈ ਹੈ ਜਿਹਦੇ ਤੋਂ ਬੀਜੇਪੀ ਜਾਂ ਜਨਮ ਹੋਇਆ।
ਜੀ ਜੀ।
ਮੇਨ ਜਿਹੜੀ ਪਾਰਟੀ ਇਹ ਹੈ, ਇਹਨਾਂ ਨੇ ਆਪਣੀ ਅੱਗੇ ਪੋਲੀਟੀਕਲ ਪਾਰਟੀ ਬਣਾਤੀ ਬੀਜੇਪੀ।
ਹਾਂਜੀ। ਜੀ ਜੀ।
ਪਹਿਲਾਂ ਤਾਂ ਬੀਜੇਪੀ ਨੂੰ ਚਲਾਉਂਦੀ ਸੀ ਇਹ ਆਰ ਐਸ ਐਸ, ਹੁਣ ਆਰ ਐਸ ਐਸ ਨੂੰ ਮੋਦੀ ਚਲਾ ਰਿਹਾ।
ਜੀ। ਜੀ।
ਹੁਣ ਜਿਹੜੀਆਂ ਹੁਣ ਇਲੈਕਸ਼ਨ ਹੋਈਆਂ ਨੇ ਆਪਣੀਆਂ ਚੌਵੀ ਦੇ ਵਿੱਚ, ਇਹਦੇ ਵਿੱਚ ਯੂਪੀ ਦੇ ਵਿੱਚ ਜਾਂ ਉਹ ਹਿੰਦੂ ਬੈਲਟ ਜਿਹਨੂੰ ਕਾਓ ਬੈਲਟ ਕਹਿੰਦੇ ਆ, ਜਿਹੜੇ ਲੋਕ ਧਰਮ ਦੇ ਨਾਂ ਤੇ ਵੋਟ ਪਾਉਂਦੇ ਆ, ਉੱਥੇ ਇਹ ਥੋੜ੍ਹੀ ਜਿਹੀ ਕਮਜ਼ੋਰ ਹੋਈ ਹੈ ਐਤਕੀ।
ਹਾਂਜੀ। ਜੀ। ਜੀ। ਜੀ ਜੀ।
ਕਮਜ਼ੋਰ ਹੋਈ ਹੈ। ਉਹਦੇ ਵਿੱਚ ਕੀ ਹੋਇਆ, ਭੈਣ ਮਾਇਆਵਤੀ ਜੀ ਪਾਰਟੀ ਨੇ ਜਿੰਨੀਆਂ ਸੀਟਾਂ ਤੋਂ ਬੰਦੇ ਖੜੇ, ਉੱਥੋਂ ਇੰਡੀਆ ਅਲਾਇੰਸ ਦੇ ਬੰਦੇ ਹਾਰੇ।
ਜੀ। ਓਕੇ।
ਤੁਸੀਂ ਦੋਨਾਂ ਦਾ ਅੰਤਰ ਕੱਢ ਕੇ ਦੇਖ ਲਓ, ਜੇ ਕੋਈ ਰਾਹੁਲ ਗਾਂਧੀ ਜਾਂ ਅਖਿਲੇਸ਼ ਦਾ ਬੰਦਾ ਹਾਰਦਾ ਚਾਲੀ ਹਜ਼ਾਰ ਤੇ, ਤਾਂ ਉਹ ਪੈਂਹਠ ਹਜ਼ਾਰ ਵੋਟ ਲੈ ਗਿਆ ਉਹਦਾ ਬੰਦਾ ਮਾਇਆਵਤੀ ਦਾ।
ਹਾਂਜੀ। ਜੀ।
ਯਾਨੀ ਕਿ ਉਹ ਪਲਾਂਟ ਹੀ ਤਾਂ ਉਹਨਾਂ ਨੂੰ ਇੱਕ ਸੀਟ ਵੀ ਨਹੀਂ ਮਿਲੀ, ਪਰ ਉਹ ਜਿੱਤੇ ਤਾਂ ਨਹੀਂ ਉਹ, ਪਰ ਇਹਨਾਂ ਨੂੰ ਇੰਡੀਆ ਅਲਾਇੰਸ ਵਾਲਿਆਂ ਨੂੰ ਹਰਾ ਗਏ।
ਜੀ ਜੀ। ਜੀ।
ਹੁਣ ਆਪਾਂ ਇੱਕ ਵਿਸ਼ੇਸ਼ ਮੁੱਦੇ ਤੇ ਜਾਂ ਕਿਸੇ ਵਿਸ਼ੇਸ਼ ਸੰਗਠਨ ਦੇ ਬਾਰੇ ਗੱਲ ਕਰਾਂਗੇ ਤਾਂ ਫਿਰ ਉਹ ਬਾਇਸਡ ਬਣ ਜਾਊਗਾ, ਉਹ ਫਿਰ ਵਿਰੋਧਾ ਥੱਲੇ ਲੋਕ ਕਮੈਂਟ, ਉਹਨਾਂ ਦੇ ਭਗਤ ਵੀ ਥੱਲੇ ਗਾਲਾਂ ਕੱਢਣ ਵਾਲੇ ਕਮੈਂਟ ਕਰਨਗੇ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਜਿਸ ਤਰ੍ਹਾਂ ਹੋ ਗਿਆ ਜੀ ਇਸ ਤਰ੍ਹਾਂ।
ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ। ਜੀ ਜੀ।
ਹੁਣ ਅਸਲ 'ਚ ਇਹਨਾਂ ਨੇ ਕੀ ਕੀਤਾ ਵੀ ਇੱਕ ਅਵਿਸ਼ਵਾਸ ਪੈਦਾ ਕਰ ਦਿੱਤਾ।
ਠੀਕ ਹੈ ਜੀ ਜਸਵੰਤ ਸਿੰਘ, ਤੁਹਾਡਾ ਬਹੁਤ ਬਹੁਤ thank you so much, ਤੁਸੀਂ ਸਮਾਂ ਦਿੱਤਾ।
ਧੰਨਵਾਦ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਹਾਂਜੀ।